ਸੀ।
ਹੂੰ।
ਆਈ ਇੱਕ ਕਹਾਣੀ ਹੈ, ਅੱਜ ਉਹ ਆੜ੍ਹਤੀਆ ਪਰਿਵਾਰ ਹੈ, ਦੋ ਬੇਟੇ ਆ ਉਹਨਾਂ ਦੇ।
ਹਾਂਜੀ। ਅੱਛਾ ਜੀ।
ਉਹਨਾਂ ਨੇ ਇੱਕ ਵਾਰੀ ਮੈਨੂੰ ਕਹਾਣੀ ਸੁਣਾਈ। ਮੈਂ ਕਿਹਾ ਜੀ ਤੁਹਾਡੇ ਬੇਟੇ ਪੜ੍ਹੇ ਨਹੀਂ ਹਨਾ? ਮੈਨੂੰ ਕਹਿੰਦਾ ਪੜ੍ਹਦੇ ਕਿੱਥੇ, ਜੇ ਕਿਤੇ ਸਾਲ ਲਾਉਂਦਾ ਤਾਂ ਪੜ੍ਹਦੇ, ਤੇਰੇ ਵਾਲੇ ਹਾਲਾਤ ਸਾਡੇ ਸੀ।
ਹੂੰ। ਹੂੰ।
ਕਹਿੰਦਾ ਮੈਂ ਕਿਹਾ ਕਿਵੇਂ?
ਹੂੰ।
ਕਹਿੰਦਾ ਤੇ ਤੂੰ ਹੁਣ smalsar ਹੀ ਟਿਕਿਆ ਆ ਕੇ।
ਹਾਂ।
ਕਹਿੰਦਾ ਆਹੀ ਕੰਮ ਮੇਰਾ ਸੀ, ਮੇਰੇ ਕੋਲੇ ਇੱਕ ਕਿੱਲਾ ਪੈਲੀ ਦਾ ਸੀ।
ਹਾਂ। ਹਾਂ।
ਕਹਿੰਦਾ ਹੁਣ ਇੱਕ ਕਿੱਲੇ 'ਚ ਦੱਸ ਦੇ ਸਾਨੂੰ ਆੜ੍ਹਤੀਆ ਕਿਹੜਾ ਬਣਾ ਦਿੰਦਾ, ਉਹਦੇ ਲਈ ਤਾਂ 50 ਕਿੱਲੇ ਚਾਹੀਦੇ ਸੀ।
ਹਾਂ। ਬਿਲਕੁਲ ਜੀ।
ਇੱਕ ਕਿੱਲੇ ਨਾਲ ਤਾਂ ਰੋਟੀ ਵੀ ਨਹੀਂ ਚੱਲਦੀ।
ਹੂੰ।
ਹੁਣ ਨਾ ਕਿੱਲੇ ਵਾਲਾ ਖੇਤੀ ਕਰਨ ਜੋਗਾ ਤੇ ਨਾ ਦਿਹਾੜੀ ਜਾਣ ਜੋਗਾ।
ਹੂੰ।
ਜੇ ਦਿਹਾੜੀ ਜਾਂਦਾ ਤਾਂ ਕਹਿਣਗੇ ਜੱਟ ਹੋ ਕੇ ਦਿਹਾੜੀ ਜਾਂਦਾ, ਜ਼ਿਮੀਂਦਾਰ ਹੋ ਕੇ ਦਿਹਾੜੀ ਚੱਲਿਆ ਖੇਤੀ ਵਾਲਾ।
ਹੂੰ। ਹੂੰ।
ਹੁਣ ਇੱਕ ਕਿੱਲੇ 'ਚ ਖੇਤੀ ਕੀ ਹੋ ਜੂ?
ਹੂੰ।
ਠੀਕ ਹੈ। ਹਾਂ, ਜੇ ਚੰਡੀਗੜ੍ਹ ਵਾਲੇ ਦੇ ਲੋਕ ਦਿਮਾਗੀ ਆ, 2-2 2.5-2.5 ਕਿੱਲਿਆਂ 'ਚ ਖੇਤੀ ਕਰ ਲੈਂਦੇ ਆ, ਉਹ ਸਬਜ਼ੀਆਂ ਲਾਉਂਦੇ ਆ, ਆਪ ਵੇਚਦੇ ਆ, ਆਪ ਹੀ ਸਾਰਾ ਕੁਝ ਕਰਦੇ ਆ।
ਹੂੰ। ਹੂੰ।
ਠੀਕ ਹੈ, ਕਿਉਂਕਿ ਆਪਣੇ ਲੋਕ ਉੱਥੇ ਆ ਕੇ ਮਾਰ ਖਾ ਜਾਂਦੇ ਆ ਵੇਚਣ ਤੇ।
ਹੂੰ। ਬਿਲਕੁਲ ਜੀ।
ਚੀਜ਼ ਨੂੰ ਵੇਚ ਤਾਂ ਲੈਂਦੇ ਆ, ਵੇਚਣ ਵਾਲੀ ਗੱਲ ਤੇ ਆ ਕੇ ਮਾਰ ਖਾ ਜਾਂਦੇ ਆ।
ਹੂੰ, ਬੀਜ ਲੈਂਦੇ। ਮਾਰ।
ਕਿਉਂ? ਕਿ ਉਦੋਂ ਸ਼ਰਮ ਆ ਜਾਂਦੀ।
ਹੂੰ।
ਉਹਨਾਂ ਦੀ ਵੀ ਗਲਤੀ ਨਹੀਂ, ਸਮਾਜ ਵੀ ਉਂਗਲਾਂ ਚੁੱਕਦਾ।
ਸਹੀ ਗੱਲ ਆ ਜੀ।
ਜੇ ਅੱਜ ਅਸੀਂ ਰੇਹੜੀ ਲਾ ਲਾਂਗੇ, ਮਤਲਬ ਉਹਨੂੰ ਚੰਗਾ ਨਹੀਂ ਸਮਝਣਗੇ, ਤੇ ਜੇ ਬਿਹਾਰੀ ਰੇਹੜੀ ਲਾ ਲੂਗਾ ਕਹਿਣਗੇ ਪਰਦੇਸੀ ਆ।
ਹੂੰ। ਹਾਂ। ਹਾਂ, ਪਰਦੇਸੀ ਹੈ।
ਫੇਰ ਯਾਰ ਸਾਡੇ ਬੰਦੇ ਕਦੋਂ ਰੇਹੜੀਆਂ ਲਾਉਣਗੇ?
ਹਾਂ, ਕੰਮ ਹੀ ਆ ਉਹ।
ਠੀਕ ਹੈ, ਬਾਹਰ ਜਾ ਕੇ ਅਸੀਂ ਇਹੋ ਜਿਹੇ ਕੰਮ ਕਰਨੇ ਪੈਂਦੇ ਆ, ਉੱਥੇ ਅਸੀਂ ਸ਼ਰਮ ਨਹੀਂ ਮੰਨਦੇ ਕਿਉਂਕਿ ਅਸੀਂ ਕਹਿੰਦੇ ਕੰਮ ਹੈ।
ਹਾਂ।
ਇੱਥੇ ਵੀ ਕੰਮ ਹੈ, ਕਿਰਤ ਹੈ।
ਸਹੀ ਗੱਲ।
ਬਾਬੇ ਨਾਨਕ ਨੇ ਕਿਹਾ ਜਿਹੋ ਜਿਹਾ ਮਰਜ਼ੀ ਹੋਵੇ।
ਹਾਂ।
ਗੁਰਦਾਸ ਮਾਨ ਨੇ ਗਾਣਾ ਗਾਇਆ, ਕਹਿੰਦਾ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸਾਂ ਕਰੀਏ।
ਬਾਦਸ਼ਾਹ ਕਰੀਏ, ਸਹੀ।
ਪਾਲਸ਼ ਕਰਨਾ ਵੀ ਇੱਕ ਕੰਮ ਹੈ ਯਾਰ, ਹਨਾ।
ਕੰਮ।
ਉਹ ਕਹਿੰਦਾ ਟੀਚਰ ਲੰਘਿਆ ਜਾਂਦਾ ਸੀਗਾ, ਉਹ ਟੀਚਰ ਨੂੰ ਜਦੋਂ ਵੇਖਿਆ ਬੂਟ ਪਾਲਸ਼ ਕਰਾਉਣ ਲੱਗਾ, ਉਹਦਾ ਸਟੂਡੈਂਟ ਸੀ।
ਹੂੰ। ਹਾਂ।
ਕਹਿੰਦਾ ਵੈਰੀ ਨਾਈਸ, ਆਪਣਾ ਬਿਜ਼ਨਸ ਹੈ ਤੁਹਾਡਾ?
ਹੂੰ।
ਕਹਿੰਦਾ ਹਾਂਜੀ।
ਹੂੰ।
ਕਹਿੰਦਾ ਵੈਰੀ ਨਾਈਸ, ਮੈਨੂੰ ਪ੍ਰਾਊਡ ਹੈ ਤੁਹਾਡੇ ਤੇ।
ਹੂੰ।
ਕਹਿੰਦਾ ਹੋਰ ਜੀ ਤੁਹਾਡੇ ਪੜ੍ਹਾਈ? ਕਹਿੰਦਾ ਹੁਣ ਅਫਸਰ ਥੋੜ੍ਹੀ ਲੱਗਣੇ ਸੀ, ਬੂਟ ਪਾਲਸ਼ ਹੀ ਕਰਨੇ ਆ, ਜਿਹੋ ਜਿਹਾ ਮਾਸਟਰ ਜੀ ਪੜ੍ਹਾਉਂਦੇ ਸੀ ਉਹ ਜਿਹੇ ਕਿੱਥੇ ਲੱਗ ਗਏ, ਹਨਾ।
ਹੂੰ। ਹਾਂ। ਹਾਂ।
ਉਹ ਮਤਲਬ ਕਿ ਕਹਿੰਦਾ ਜਦੋਂ ਮੈਂ ਵੇਖਿਆ ਵੀ ਆਹ ਕਿੱਲਾ ਇੱਥੇ ਇੰਨੇ ਦਾ, ਫਿਰੋਜ਼ਪੁਰ ਕੋਲੇ ਮੈਨੂੰ 3 ਕਿੱਲੇ ਮਿਲਣ ਉਹਦੇ ਨਾਲ ਮਿਲੇ ਘਰ।
ਹਾਂ। ਅੱਛਾ ਜੀ। ਹਾਂ।
ਕਹਿੰਦਾ ਮੈਂ ਕਿਹਾ ਘਰ ਵਾਲੇ ਪੈਸੇ ਜਮ੍ਹਾਂ ਕਰਾਵਾਂਗੇ, ਠੀਕ ਹੈ, ਕਿੱਲੇ ਨਾਲ ਘਰ ਵੀ ਮਿਲਦਾ ਤੇ ਪੈਲੀ ਵੀ 3 ਕਿੱਲੇ ਬਣਦੀ ਹੈ, ਕਿਉਂ ਨਾ ਉੱਥੇ ਜਾਇਆ ਜਾਵੇ?
ਹਾਂ।
ਉਹ ਕਹਿੰਦਾ ਆਪਾਂ ਉੱਥੇ ਵੱਜੇ।
ਹਾਂ। ਹੂੰ।
ਉੱਥੋਂ ਕਹਿੰਦਾ ਥੋੜ੍ਹੇ ਜਿਹੇ ਟਾਈਮ ਬਾਅਦ ਮੈਨੂੰ ਨਾਲ ਦੇ ਪਿੰਡ 'ਚ 5 ਬਣਦੇ ਸੀ, ਕਹਿੰਦਾ ਆਪਾਂ ਉੱਥੇ ਵੱਜੇ।
ਹੂੰ।
ਹੁਣ ਇਹ ਸਕੂਲ ਕਿਹੜੇ ਸੰਨ ਜਾਂਦੇ, ਮਹੀਨੇ ਦਾ ਮੈਂ 6 ਨਹੀਂ ਟਿਕਦਾ ਸੀ ਇੱਕ ਪਿੰਡ 'ਚ।
ਹੂੰ। ਹੂੰ। ਠੀਕ ਹੈ। ਹਾਂ।
ਠੀਕ ਹੈ, ਜਦੋਂ ਮੈਨੂੰ ਪ੍ਰੋਫਿਟ ਮਿਲ ਗਿਆ ਮੈਂ ਤਾਂ ਉਦੋਂ ਹੀ ਭੱਜ ਜਾਂਦਾ ਸੀ।
ਹਾਂ,
ਬਦਲ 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 ਅਦਲ ਬਦਲ ਅਦਲ, ਅੱਜ ਮੋਗੇ ਜ਼ਿਲ੍ਹੇ 'ਚ 50 ਕਿੱਲੇ ਬਣਾਏ।
ਠੀਕ ਹੈ ਜੀ।
ਠੀਕ ਹੈ, ਉਹ ਕਹਿੰਦੇ ਆੜ੍ਹਤੀਏ ਵੱਜਦੇ ਆ, ਚਾਹੇ ਬਾਹਰ ਜਾਣ, ਕੈਨੇਡਾ ਵੀ ਜਾਂਦੇ ਆਉਂਦੇ ਆ, ਮੈਂ ਵੀ ਜਾਂਦਾ।
ਹੂੰ। ਹੂੰ। ਹੂੰ।
ਠੀਕ ਹੈ, ਪੜ੍ਹਾਈ ਨੂੰ ਕੌਣ ਵੇਂਹਦਾ ਇਹਨਾਂ ਦੀ?
ਹੂੰ।
ਲੋਕ ਇਹਨਾਂ ਤੋਂ ਰੁਪਈਏ ਲੈਣ ਆਉਂਦੇ ਆ, ਇਹਨਾਂ ਨੂੰ ਇੰਨੇ ਯੋਗ ਬਣਾਇਆ ਮੈਂ।
ਹੂੰ।
ਅੱਜ ਰੋਡ ਤੇ ਪੈਲੀ ਲੱਗਦੀ ਹੈ ਇਹਨਾਂ ਦੀ, ਜਿੱਥੇ ਮਰਜ਼ੀ ਇਹ ਸੌਦਾ ਕਰ ਲੈਂਦੇ ਆ, ਠੀਕ ਹੈ।
ਸਹੀ। ਹੂੰ। ਹੂੰ।
ਇਸ ਕਰਕੇ ਕਹਿੰਦਾ ਪੁੱਤ ਪੜ੍ਹ ਕੇ ਵੀ ਤਾਂ ਪੈਸਾ ਹੀ ਕਮਾਉਣਾ ਸੀ, ਜਿਹੜਾ ਇਹਨਾਂ ਨੂੰ ਮੈਂ ਕਮਾ ਕੇ ਦੇਤਾ, ਅੱਜ ਇਹ ਖਾ ਰਹੇ ਬੈਠ ਕੇ, ਉਹਦਾ ਵਿਆਜ ਖਾ ਰਹੇ, ਠੀਕ ਹੈ।
ਪੈਸਾ ਹੀ ਕਮਾਉਣਾ ਸੀ, ਪੜ੍ਹ ਕੇ ਤਾਂ ਪੈਸਾ। ਹਾਂ, ਸਹੀ। ਸਹੀ ਗੱਲ ਹੈ। ਹੂੰ।
ਇਸ ਕਰਕੇ ਉਹ ਕਹਿੰਦਾ ਜੇ ਤੁਹਾਨੂੰ ਕੋਈ ਪ੍ਰੋਫਿਟ ਮਿਲਦਾ, ਉਹ ਮਤਲਬ ਕਿ ਛੱਡਣਾ ਚਾਹੀਦਾ, ਉਹ ਤੋਂ ਪ੍ਰੋਫਿਟ ਲੈਣਾ ਚਾਹੀਦਾ, ਅੱਗੇ ਵਧਣਾ ਚਾਹੀਦਾ।
ਬਿਲਕੁਲ। ਲੈਣਾ ਚਾਹੀਦਾ, ਸਹੀ।
ਅੱਗੇ ਵਧਣਾ ਕਿਹਨੂੰ ਕਹਿੰਦੇ ਆ?
ਬਿਲਕੁਲ ਜੀ।
ਇਸੇ ਗੱਲ ਨੂੰ ਹੀ ਕਹਿੰਦੇ ਆ ਵੀ ਅੱਗੇ ਵਧੋ।
ਹਾਂ। ਬਿਲਕੁਲ।
ਹੋ ਸਕਦਾ ਤੁਹਾਨੂੰ ਘਰ ਵੀ ਛੱਡ ਕੇ ਅੱਗੇ ਜਾਣਾ ਪਵੇ, ਤਾਂ ਜਾਣਾ ਪੈਂਦਾ, ਠੀਕ ਹੈ।
ਹਾਂ। ਸਹੀ ਗੱਲ ਹੈ। ਹਾਂ।
ਤੇ ਇਹਦੇ ਪਿੱਛੇ ਤੁਹਾਨੂੰ ਪਤਾ ਪਰਿਵਾਰ ਦਾ ਹੱਥ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ।
ਜੇ ਜਨਾਨੀ ਘਰ ਨੂੰ ਜੱਫੀ ਪਾ ਲੇ ਛੱਡਦੀ ਨਹੀਂ, ਮੇਰਾ ਘਰ ਤੇ ਮੇਰਾ ਘਰ, ਤੇ ਉਹ ਫਿਰ ਕੱਢਣੀ ਬਹੁਤ ਔਖੀ ਹੈ ਘਰੋਂ, ਹੈਂ।
ਹਾਂ। ਹਾਂ। ਸਹੀ ਗੱਲ ਹੈ। ਹਾਂ।
ਜਨਾਨੀ ਤਾਂ ਵਿਆਹ ਗਈ ਨਹੀਂ ਮੁੜਦੀ, ਜਿਹਦੇ ਆਪ ਦਾ ਘਰ ਕਿਵੇਂ ਛੱਡ ਦੂ?
ਹਾਂ। ਸਹੀ ਗੱਲ ਹੈ ਜੀ।
ਵਿਆਹ ਗਈ ਬਹੁਤ ਔਖੀਆਂ ਲਿਆਉਂਦੇ ਸੀ ਪਹਿਲਾਂ ਜਨਾਨੀਆਂ, ਹੁਣ ਤਾਂ ਗੱਲ ਕਰ ਘਰੇ ਵੜਨ ਹੀ ਨਹੀਂ ਦਿੰਦਾ ਵਿਆਹ ਵਾਲਾ, ਵਿਆਹ ਹੀ ਪੈਲਸ ਚ ਅਗਲਾ ਉੱਥੋਂ ਹੀ ਮੋੜ ਦਿੰਦਾ ਖਵਾ ਕੇ ਲੱਡੂ।
ਹਾਂ। ਹਾਂ।
ਤੇ ਜੇ ਕਿਤੇ ਘਰੇ ਵਿਆਹ ਹੋਵੇ ਤਾਂ 6-6 ਦਿਨ ਨਹੀਂ ਮੁੜਦੀਆਂ।
ਹਾਂ।
ਹਾਂ, ਸੂਟ ਹੀ ਪਾ ਪਾ ਦਿਖਾਈ ਜਾਂਦੀਆਂ ਬਦਲ ਕੇ, ਆ ਅਰਗੰਜਾ, ਆ ਮੇਰਾ ਖਨੀ ਕੀ ਲੈਂਦੇ ਨੇ ਆਰਕੰਡੀ, ਹੈ, ਨਵਾਂ ਨਵੇਂ ਨਾਂ ਕੱਢ ਕੇ ਲਿਆਉਂਦੀਆਂ ਮਾਂ ਦੀਆਂ ਧੀਆਂ, ਦੁਕਾਨ ਵਾਲਾ ਵੀ ਨਹੀਂ ਜਾਣਦਾ, ਠੀਕ ਹੈ।
ਹਾਂ। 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 ਹਾਂ।
ਆ ਮੇਰਾ ਦੁਪੱਟਾ, ਇਹ ਫੁਲਵੈਲ, ਆ ਫਲਾਨਾ, ਆ ਧੌਂਕਾ।
ਹਾਂ। ਹਾਂ। ਹਾਂ।
ਉਹਨਾਂ ਨੂੰ ਆਏ ਹੁੰਦਾ ਵੀ ਹਜੇ ਇੱਕ ਸੂਟ ਪਿਆ ਹੈ, ਕੱਲ ਨੂੰ ਜਾਣਾ ਨਹੀਂ, ਕੱਲ ਨੂੰ ਉਹ ਵੀ ਦਿਖਾਉਣਾ ਹੈ।
ਹਾਂ। ਹਾਂ। ਉਹ ਵੀ ਦਿਖਾਉਣਾ ਹੈ।
ਉਹ ਦੂਜੀਆਂ ਨੂੰ ਮਚਾਉਂਦੀਆਂ ਹੁੰਦੀਆਂ, ਆਹ ਮੈਂ 9000 ਦਾ ਲਿਆਈ ਸੀ।
ਹਾਂ।
ਦੂਜੀ ਫਿਰ ਉਦੋਂ ਬਾਅਦ ਕਿ ਆਹ ਮੈਂ 14,000 ਦਾ ਲਿਆਈ ਸੀ, ਇੱਕ ਆਪਣੇ ਰਿਸ਼ਤੇਦਾਰੀ ਚੋਂ ਬਾਹਰ ਚਲੀ ਗਈ।
ਹੂੰ, ਅੱਛਾ ਜੀ।
ਉਹ ਮਤਲਬ ਕਿ ਇੱਥੇ ਆ ਕੇ ਮਾਡਰਨ ਹੋ ਗਈ, ਪਹਿਲਾਂ ਅਨਪੜ੍ਹ ਸੀ।
ਹੂੰ। ਹੂੰ।
ਆਹ ਤਾਂ ਮੈਨੂੰ ਲੱਗਦਾ ਸਸਤਾ ਹੀ ਹੋਊ।
ਹੂੰ।
ਉਹ ਕਹਿੰਦੀ ਹਾਂ ਕਿ ਤੇਰੇ ਵਾਲਾ ਵੀ ਉਹੋ ਜਿਹਾ ਹੀ।
ਹੂੰ।
ਇਹ 9000 ਦਾ।
ਹੂੰ।
ਉਹ ਕਹਿੰਦੀ ਇਹਦੇ ਚ 9000 ਦਾ ਕੀ ਹੈ? ਤੈਨੂੰ ਕੀ ਪਤਾ ਕੱਪੜਾ ਦੂਜਾ, ਕੱਪੜਾ ਦੂਜਾ ਕਿਹੜਾ?
ਹਾਂ।
ਉਹ ਦੁਕਾਨ ਵਾਲਾ ਵੇਖ ਲੈਂਦਾ ਵੀ ਬਾਹਰਲਾ ਠੋਕ ਦੇ ਪੰਜੀ, ਵੀ ਇਹ ਲਾਚੜੀ ਵੀ ਆ ਵੱਧ ਲਾ ਦਿਓ, ਠੀਕ ਹੈ, ਉਹ ਵੱਧ ਲਾ ਦਿੰਦੇ ਆ।
ਹਾਂ। ਹਾਂ।
ਪਹਿਲਾਂ ਉਹ ਗੱਲਾਂ 'ਚ ਲੈ ਲੈਂਦੇ ਆ, ਭੈਣ ਜੀ ਤੁਸੀਂ ਤਾਂ ਮਤਲਬ ਕਿ ਮਹਿੰਗੇ ਕੱਪੜੇ ਪਾਉਂਦੇ ਹੋ। ਮੈਂ ਭੈਣ ਜੀ ਤੁਹਾਨੂੰ ਮਤਲਬ ਕਿ ਪੈਸੇ ਦਾ ਨਾ, ਤੁਹਾਡੇ ਕੋਲ ਪੈਸਾ ਹੈ, ਮਤਲਬ ਭੈਣ ਜੀ ਤੁਸੀਂ ਘੱਟ ਵੀ ਨਹੀਂ ਕਰਦੇ।
ਹਾਂ। ਹਾਂ।
ਭੈਣ ਜੀ ਹੋਰ ਫੁੱਲ ਜਾਂਦੀ ਹੈ। ਦੇਖੋ ਵੀਰ ਜੀ, ਜਦੋਂ ਪੈਸੇ ਤਾਂ ਲੱਗਣੇ ਹੀ ਹੈ, ਚੀਜ਼ ਚੰਗੀ ਲਵਾਂਗੇ ਲੱਗਣਗੇ, ਮਾੜੀ ਲਵਾਂਗੇ ਨਹੀਂ ਲੱਗਣਗੇ।
ਹਾਂ। ਹਾਂ। ਸਹੀ ਗੱਲ ਹੈ ਜੀ।
ਦੁਕਾਨ ਵਾਲਾ ਸਿੱਟ ਕੇ ਸੂਟ ਪਤਾ ਕੀ ਕਹੂਗਾ, ਆਹ ਚੱਕੋ ਭੈਣ ਜੀ ਆਹ ਤਾਂ ਆਮ ਹੈ।
ਹੂੰ।
ਉਹਦਾ ਉਹੀ ਰੰਗ ਹੋਰ ਸਿੱਟ ਕੇ ਕਹੂਗਾ ਆਹ ਚੀਜ਼ ਦੂਜੀ, ਫਰਕ ਕੁਛ ਵੀ ਨਹੀਂ ਲੱਗਦਾ, ਪਰ ਪਾਏ ਤੋਂ ਪਤਾ ਲੱਗਦਾ ਕਿ VIP ਲੋਕ।
ਹਾਂ।
ਇਹ ਹੀ ਕੱਟ ਵੀਰ, ਇਹ ਕੱਟ, ਥੱਲੇ ਵਾਲਾ ਨਹੀਂ ਆਪਾਂ ਚੱਕਣਾ, ਠੀਕ ਹੈ।
ਹਾਂ। ਹਾਂ। ਹਾਂ।
ਇਹਦੇ ਨਾਲ ਇਹ ਚ ਕਲਰ ਦਿਖਾ ਹੋਰ।
ਬਿਲਕੁਲ ਜੀ ਆਏ।
ਸਾਨੂੰ ਤਾਂ ਪਤਾ ਲੱਗਾ ਅਸੀਂ ਤਾਂ ਬਾਹਰ ਲਿਆ ਨਾ,
ਹਾਂ।
ਸਾਡਾ ਡਾਲਰ ਹੈ।
ਹਾਂ।
ਉਹ ਮੁੜ ਕੇ ਜਿਹੜੀ 300 ਵਾਲੀ ਚੀਜ਼ ਹੁੰਦੀ ਹੈ ਜੀ, 3000 ਦੀ ਲਾਉਂਦਾ।
ਹੂੰ।
ਠੀਕ ਹੈ, ਉਹ ਐਸਾ ਭੰਬਲ ਭੂਸੇ ਪਾਉਂਦਾ।
ਡਾਲਰ ਦੇ ਹਿਸਾਬ ਨਾਲ ਹੀ ਉਹ ਲਾਉਂਦਾ।
ਉਹ ਫਿਰ ਵਿਆਹ 'ਚ ਦੇਖੋ ਜੀ 14,000 ਦਾ, ਬੁੜੀਆਂ ਮੰਨਦੀਆਂ ਨਹੀਂ, ਲੰਮਾ 2500 ਦਾ ਲਈ ਇਹਦੇ ਨਾਲ ਉਹ ਹੋਰ ਹੋਰ ਹੈ, ਹੋਰ ਅਗਲੀ ਮੰਨਦੀ ਨਹੀਂ।
ਹੂੰ। ਹਾਂ। ਹਾਂ।
ਉਹਨਾਂ ਨੂੰ ਪਿੰਡਾਂ ਵਾਲਿਆਂ ਨੂੰ ਤਾਂ ਬਾਹਲਾ ਪਤਾ ਇਹ ਦੂਜਾ ਨਾ ਭੈਣੇ ਤੈਨੂੰ ਲੁੱਟ ਲਿਆ, ਤੁਹਾਨੂੰ ਬੜਾ ਪਤਾ, ਇਹ ਵੀਆਈਪੀ ਲੋਕ ਪਾਉਂਦੇ ਆ ਜਿਹੜਾ ਆਪਦੇ ਪਾਇਆ ਹਨਾ।
ਕਹਿੰਦੇ ਤੈਨੂੰ ਮਹਿੰਗਾ ਲਾ ਗਏ। ਹਾਂ। ਹਾਂ। ਹਾਂ।
ਮਤਲਬ ਕਿ ਇਹ ਸੂਟ ਵਿਖਾਉਣ ਮਾਰੀਆਂ ਨਹੀਂ ਮੁੜਦੀਆਂ, ਤੇ ਘਰ ਚੋਂ ਨਿਕਲਣਾ ਤਾਂ ਬਹੁਤ ਔਖਾ।
ਮੁੜਦੀ ਆ। ਹੂੰ।
ਘਰ ਚੋਂ ਇਹ ਕੱਢ ਲਈ ਤਾਂ ਸਮਝ ਲੈ ਸਨੀ ਕੱਢ ਲਿਆ। ਠੀਕ ਹੈ, ਦੇਵੀ ਕੱਢਣੀ ਬਹੁਤ ਔਖੀ ਬਾਈ।
ਹੂੰ। ਹੂੰ। ਹੂੰ।
ਇਹ ਕਹਿੰਦੇ ਪਹਿਲਾਂ ਕਹਿੰਦੇ ਹੁੰਦੇ ਸੀ ਜਨਾਨੀ ਕਪਾਹ ਚੋਂ ਤੇ ਮੱਝ ਚੋਂ, ਮੱਝ ਛੱਪੜ ਚੋਂ ਤੇ ਜਨਾਨੀ ਵਿਆਹ ਚੋਂ।
ਹੂੰ। ਹਾਂ। ਹਾਂ।
ਬਹੁਤ ਔਖਾ ਕੰਮ ਹੈ, ਬਹੁਤ ਔਖਾ ਕੰਮ।
ਹਾਂ, ਕੁੱਤੀ ਕਪਾਹ ਚ। ਹਾਂ।
ਕਈ ਬੰਦੇ ਹੁਣ ਵਿਚਾਰੇ ਫਸੇ ਬੈਠੇ ਆ, ਕਹਿੰਦੇ ਵਿਆਹ ਕਰਾ ਕੇ ਫਸ ਗਏ ਯਾਰ, ਬਹੁਤ ਔਖੇ ਆ, ਕਹਿੰਦੇ ਵਿਆਹ ਕਾਹਦਾ ਕਰਾ ਲਿਆ ਯਾਰ, ਫਸ ਗਏ।
ਹੂੰ।
ਇੱਕ ਦਾ ਮੈਨੂੰ ਫੋਨ ਆਇਆ, ਕਹਿੰਦਾ ਯਾਰ ਮੈਂ ਬਹੁਤ ਔਖਾ ਬਾਈ ਯਾਰ, ਕਿਵੇਂ ਖਹਿੜਾ ਛੁੱਟੂ?
ਹੂੰ। ਹੂੰ।
ਮੈਂ ਕਿਹਾ ਮੂਵੀ ਬਣੀ ਵਿਆਹ ਦੀ ਹੋਈ?
ਹਾਂ।
ਕਹਿੰਦਾ ਹਾਂ ਬਣੀ ਹੈ। ਮੈਂ ਕਿਹਾ ਫਿਰ ਅੰਦਰ ਬਹਿ ਜਾ ਕਮਰੇ 'ਚ ਕੰਜਰ ਦਿਆ, ਲੌਕ ਲਾ ਲਾ ਤੇ ਰਿਵਰਸ ਚਲਾ ਦੇ ਵਿਆਹ ਵਾਲੀ ਮੂਵੀ, ਸਾਰਾ ਬਟਣਾ ਬੁਟਣਾ ਲੈ ਜੂ, ਐਂਡ ਤੇ ਕੱਛੇ ਬਣਾਉਣ ਚ ਹੋ ਜਾਏਗਾ, ਤੂੰ ਸਮਝ ਲਈ ਵੀ ਕੁਆਰੇ ਹੈ, ਹੋਰ ਤਾਂ ਮੇਰੇ ਕੋਲੇ ਕੋਈ ਹੱਲ ਨਹੀਂ ਭਰਾਵਾ, ਹਨਾ?
ਹਾਂ। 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 ਹੋਰ ਤਾਂ ਕੋਈ ਹੱਲ ਨਹੀਂ। ਹਾਂ।
ਕਿਉਂਕਿ ਉਹ ਮੂਵੀ ਜਦੋਂ ਬੈਕ ਚੱਲੂਗੀ, ਡੋਲੀ ਚੋਂ ਘਰੇ ਵੀ ਉੱਤਰ ਜੂ, ਬੈਕ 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 ਕੁੜੀ ਆਪਦੇ ਘਰੇ ਵੜ ਜੂ।
ਹੂੰ।
ਠੀਕ ਹੈ, ਤੂੰ ਉੱਥੋਂ ਆਦਾ ਬੈਕ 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 ਬਰਾਤ ਲੈ ਕੇ ਘਰੇ ਆ ਜਾਏਗਾ।
ਹਾਂ। ਬਰਾਤ ਘਰੇ ਲਿਆ ਜੀ।
ਠੀਕ ਹੈ, ਉਵੇਂ ਬੈਕ ਤੇਰਾ ਬਟਨਾ ਲੈ ਜੂ ਤੇ ਮੁੜ ਕੇ ਉੱਥੇ ਆ ਜਾਏਗਾ ਨਾਰਮਲ ਜਿਸਾ, ਤੇ ਉੱਥੇ ਆ ਕੇ ਵੀਡੀਓ ਆਫ ਕਰ ਦੀ, ਤੂੰ ਕਹ ਕੁਆਰੇ ਆ, ਇਹ ਚ ਕਿਹੜੀ ਗੱਲ ਆ?
ਹਾਂ। ਹੂੰ। ਹਾਂ। ਹਾਂ, ਸਹੀ ਹੈ ਜੀ।
ਜਦੋਂ ਘਰ ਵਾਲੀ ਘਰੇ ਕਹਾ ਹਾਂਜੀ ਭੈਣ ਜੀ ਕੌਣ ਹੋ?
ਹਾਂ।
ਅਸੀਂ ਤਾਂ ਹਟੇ ਮਿਟੇ,
ਅਸੀਂ ਤਾਂ ਜਾਣਦੇ ਨਹੀਂ ਤੁਹਾਨੂੰ।
ਅਸੀਂ ਨਹੀਂ ਜਾਣਦੇ ਕਿਹੜਾ ਮੈਂਬਰ ਆ ਘਰ ਦਾ।
ਹਾਂ।
ਜਿਵੇਂ ਹੁਣ ਬੰਦਾ ਵਿਆਹ ਕੇ ਲਿਆਉਂਦਾ ਜਨਾਨੀ, ਜਿਵੇਂ ਕਹਿੰਦਾ ਵਿਆਹ ਕੇ ਲਿਆਇਆ, ਮੇਕਅਪ ਤਾਂ ਚਾੜ ਦਿੰਦੇ ਇੰਨਾ ਨਾ ਜਿਵੇਂ ਗੱਡੀ ਤੇ ਪਟੀਨ ਭਰਦੇ ਆ ਯਾਰ।
ਹੂੰ। ਹੂੰ। ਹਾਂ।
ਹੁਣ ਆਪਾਂ ਵੇਹਨੇ ਹੀ ਆ, ਬੁੜੀਆਂ ਨੂੰ ਕੁੜੀਆਂ ਬਣਾ ਦਿੰਦੇ ਆ, ਉਹ ਜਨਾਨੀ ਵੱਡੀ ਉਮਰ ਦੀ ਨੂੰ ਮੇਕਅਪ ਹੀ ਐਸਾ ਹਿਸਾਬ ਨਾਲ ਕਰਦੇ ਆ।
ਹੂੰ। ਹੂੰ। ਸਹੀ ਗੱਲ ਆ ਜੀ।
ਠੀਕ ਹੈ, ਤੇ ਉਹ ਕਦੇ ਮੇਕਅਪ 'ਚ ਹੁਣ ਉਹਨੇ ਜਨਾਨੀ ਵੇਖੀ ਆਪਦੀ ਰਾਤ ਨੂੰ, ਹੁਣ ਉਹਨੇ ਵੇਖੀ, ਉਹ ਜਦੋਂ ਸ਼ਾਮ ਨੂੰ ਉਹ ਤੜਕੇ ਉੱਠ ਗਿਆ, ਜਦੋਂ ਸ਼ਾਮ ਨੂੰ ਆਇਆ ਉਦੋਂ ਮੇਕਅਪ ਲਹਿ ਗਿਆ, ਮੂੰਹ ਮੱਥ ਧੋ ਲਿਆ ਬਾਈ।
ਹੂੰ। ਹੂੰ। ਹੂੰ।
ਜਦੋਂ ਉਹ ਤੁਰੀ ਫਿਰੇ ਤੇ ਉਹਨੇ ਜਦੋਂ ਨੇੜੇ ਲਿਆ ਕੇ ਪਾਣੀ ਫੜਾਇਆ, ਉਹਨੇ ਕਹਿੰਦਾ ਚੱਲ ਭੱਜ, ਕੱਲ ਅਜੇ ਵਿਆਹ ਹੈ, ਕਹਿੰਦਾ ਮੇਰੇ ਘਰ ਵਾਲੀ ਲਿਆਊਗੀ।
ਹਾਂ। ਹਾਂ।
ਉਹ ਕਹਿੰਦੀ ਨਹੀਂ ਮੈਂ ਵੀ। ਉਹਨੇ ਲਫੇੜਾ ਮਾਰਿਆ, ਉਹਨੂੰ ਮਾਂ ਆ ਗਈ, ਕਹਿੰਦੀ ਕੀ ਹੋ ਗਿਆ? ਕਹਿੰਦਾ ਆਹ ਭੂਤਨੀ ਜੀ, ਕਹਿੰਦੀ ਮੈਂ ਤੇਰੇ ਘਰ ਵਾਲੀ, ਕਹਿੰਦੀ ਇਹੀ ਆ ਪੁੱਤ।
ਹਾਂ।
ਕਹਿੰਦਾ ਇਹ ਕਦੋਂ ਉਹਦਾ ਹੋਰ ਹੈ? ਕਹਿੰਦੀ ਨਹੀਂ ਪੁੱਤ ਮੇਕਅਪ ਲਾਤਾ, ਉਹਦਾ ਰੰਗ ਭਰਿਆ ਵਾ ਸੀ, ਉਹ ਆਊਟ ਹੋ ਗਿਆ, ਰੰਗ ਫਿੱਟ ਗਿਆ।
ਹਾਂ। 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 ਹਾਂ।
ਠੀਕ ਹੈ, ਵਿੱਚੋਂ ਕੁਝ ਹੋਰ ਨਿਕਲਿਆ ਹੁੰਦਾ।
ਫੇਰ ਝੱਕ ਕੇ ਤਾਂ
ਹੁਣ ਤਾਂ ਡਿਮਾਂਡ ਹੀ ਇਹ ਕਰੇ ਬੰਦਾ ਜਿਹਨੇ ਵਿਆਹ ਕਰਾਉਣਾ ਭਾਈ ਕੁੜੀ ਮੇਕਅਪ ਨਾ ਕਰੇ, ਮੈਂ ਆਈ ਵਿਆਹ ਕੇ ਲੈ ਜਾਊਂ।
ਹਾਂ। ਨਾ ਮੇਕਅਪ ਨਾ ਹਾਂ, ਸਹੀ ਗੱਲ ਆ ਜੀ।
ਪਤਾ ਹੀ ਨਹੀਂ ਭਰਾਵਾ, ਹੁਣ ਤਾਂ ਦਾਲਾਂ ਨੂੰ ਪਾਲਿਸ਼ ਕਰਕੇ ਕਹਿੰਦੇ ਨਾ ਮੈਂ ਵੇਖਿਆ ਜਿਹੜਾ ਯੰਤਰ ਆ ਨਾ, ਯੰਤਰ ਹੀ ਟਰੱਕ ਤੇ ਹੁੰਦੇ ਸੀ।
ਹੂੰ।
ਅਸੀਂ ਯੰਤਰ ਦਾ ਮੋਠ ਲੈ ਗਏ, ਮੋਠ। ਕਹਿੰਦੇ ਵੀ ਦਾਲ ਬਣਾਉਣੀ, ਮੈਂ ਕਿਹਾ ਵੀ ਗਰਮ ਪਾਣੀ 'ਚ ਧੋਵਾਂਗੇ।
ਅੱਛਾ ਜੀ।
ਮੈਂ ਜੋ ਗਰਮ ਪਾਣੀ ਸੱਟ ਕੇ ਮਲੇ, ਪਾਣੀ ਕਾਲਾ ਹੋ ਗਿਆ।
ਹੂੰ।
ਮੈਂ ਕਿਹਾ ਦੇਖਿਓ ਕਿੰਨੀ ਮੈਲ ਆ।
ਹੂੰ। ਹੂੰ।
ਮੈਂ ਲਾ ਕੇ ਫੇਰ ਮਲੇ, ਫੇਰ ਮੈਂ ਕਿਹਾ ਪਾਣੀ ਹੋਰ ਤੱਤਾ ਪਾ।
ਹੂੰ।
ਮੈਂ ਮਲੀ ਗਿਆ, ਪਾਣੀ ਨਿਕਲੀ ਗਿਆ ਕਾਲਾ, ਮੈਂ ਮਲੀ ਗਿਆ, ਪਾਣੀ ਨਿਕਲੀ ਗਿਆ, ਥੱਲੇ ਯੰਤਰ ਨਿਕਲਿਆ ਪਿਆ।
ਅੱਛਾ ਜੀ।
ਯੰਤਰ ਨੂੰ ਪਾਲਸ਼ ਕਰ ਕਰਕੇ ਮੋਠ ਬਣਾਤੀ।
ਮੋਠ ਬਣਾ ਤੇ।
ਹੁਣ ਉਹੀ ਕੰਮ ਜਨਾਨੀ ਦਾ, ਆਹ ਜਿਹੜੇ ਖੁੱਲੇ ਵੇ ਨਾ ਪਾਰਲਰ, ਬੜਾ ਵੱਡਾ ਧੋਖਾ।
ਬਿਊਟੀ ਪਾਰਲਰ। ਸਹੀ ਗੱਲ ਆ ਜੀ।
ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਹਾਂ, ਬਿਲਕੁਲ।
ਦੇਖੋ ਯਾਰ, ਪਤਾ ਹੀ ਨਹੀਂ ਕੀ ਦਾ ਕੀ ਬਣਾ ਦਿੰਦੇ ਆ ਯਾਰ।
ਹਾਂ। ਅ, ਅ,
ਹੈ ਮਗਰੋਂ ਕੋਈ ਪੁੱਛਣ ਵਾਲਾ ਵੀ ਨਹੀਂ, ਤੇ ਵਿਚੋਲਾ ਪਹਿਲੇ ਹੀ ਨਹੀਂ 6-7 ਦਿਨ ਘਰੇ ਵੜਦਾ, ਅਗਲਾ ਕਹਿੰਦਾ ਯਾਰ ਵੀ ਮੈਂ ਕਾਹਤੋਂ ਜਾਵਾਂ।
ਅ, ਹਾਂ। ਹਾਂ ਹਾਂ ਹਾਂ।
ਬਾਕੀ ਚਲੋ ਵੀ ਮੈਂ ਮਜ਼ਾਕ ਤਾਂ ਮਜ਼ਾਕ ਹੈ, ਪਰ ਇਹ ਵੀ ਇੱਕ ਬਹੁਤ ਵੱਡਾ ਧੋਖਾ ਜਿਹੜਾ ਦਾਲਾਂ ਸਬਜ਼ੀਆਂ ਪਾਲਿਸ਼ ਕਰਕੇ ਆ ਰਹੀਆਂ। ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ ਨਕਲੀ, ਆਂਡੇ ਨਕਲੀ ਹਨਾ, ਜਿਹੜਾ ਅਸੀਂ ਖਾਂਦੇ ਆ, ਪਨੀਰ ਨਕਲੀ, ਦੁੱਧ ਨਕਲੀ।
ਹੂੰ। ਹੂੰ।
ਯਾਰ ਬਹੁਤ ਤਕੜਾ ਖਿਲਵਾੜ ਆ ਸਾਡੇ ਨਾਲ ਇਹ।
ਹੂੰ।
ਤੇ ਬਾਕੀ ਜਿਹੜੀ ਔਰਤ ਹੈ ਜੀ, ਉਹ ਘਰ ਦਾ ਗਹਿਣਾ ਹੈ, ਵਿਹੜੇ ਦਾ ਸ਼ਿੰਗਾਰ ਹੈ, ਘਰ ਦੀ ਦੇਵੀ ਹੈ।
ਹੂੰ। ਹੂੰ। ਹੂੰ।
ਉਹ ਤੋਂ ਬਿਨਾਂ ਜਿਹੜਾ ਘਰ ਹੈ ਉਹ ਬਿਲਕੁਲ ਸੁੰਨਾ ਹੈ।
ਹੂੰ।
ਉਹ ਤੋਂ ਬਿਨਾਂ ਜਿਹੜਾ ਪਰਿਵਾਰ ਹੈ ਉਹ ਅੱਗੇ ਨਹੀਂ ਵੱਧਦਾ, ਕਿਉਂਕਿ ਇਹ ਤਾਂ ਗੁਰੂ ਨਾਨਕ ਜੀ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ, ਹਨਾ।
ਬਿਲਕੁਲ।
ਜਿਹਨੇ ਰਾਜਿਆਂ ਨੂੰ, ਪੀਰਾਂ ਪੈਗੰਬਰਾਂ ਨੂੰ ਜਨਮ ਦਿੱਤਾ, ਉਹਨੂੰ ਮਾੜਾ ਤੇ ਕਿਉਂ ਕਹਿਣਾ।
ਹੂੰ।
ਚਲੋ ਆਪਣੇ ਤਾਂ ਵੈਸੇ ਮਜ਼ਾਕ ਕਰਦੇ ਆ, ਆਪਣਾ ਹਸਾਉਣਾ ਕੰਮ ਹੈ।
ਹੂੰ।
ਤੇ ਔਰਤ ਹੀ ਹੈ ਜਿਹੜੀ ਬੁਢਾਪੇ ਤੱਕ ਸਹਾਰਾ ਬਣਦੀ ਹੈ ਬੰਦੇ ਦਾ, ਠੀਕ ਹੈ।
ਸਹੀ ਗੱਲ ਹੈ।
ਤੇ ਨਹੀਂ ਜਵਾਕ ਅੱਜ ਕੱਲ੍ਹ ਨਹੀਂ ਪੁੱਛਦੇ, ਉਦੋਂ ਇੱਕ ਦੋਨੇ ਜੀ ਬੈਠ ਕੇ ਜਿਹੜਾ ਦੁੱਖ ਸੁੱਖ ਕਰਦੇ ਆ, ਉਦੋਂ ਫਿਰ ਉਹ ਪੁੱਛਦੀ ਆ, ਈਸ਼ੂ ਦੇ ਬਾਪੂ ਤਕੜਿਆਂ ਤੂੰ?
ਹੂੰ।
ਓਏ ਆਹੋ ਠੀਕ ਆ, ਮੈਨੂੰ ਗੋਲੀ ਵੱਜੀ ਆ, ਹੁਣ ਤਾਂ ਆਇਆ ਡਾਕਟਰ ਨੂੰ, ਜਾਗਦਾਰ ਕਹਿੰਦਾ ਸੀ ਤੇਰਾ ਬਲੱਡ ਚੈੱਕ ਕਰ ਲਓ।
ਹੂੰ। ਹੂੰ।
ਪਹਿਲਾਂ ਵਾਲੇ ਬਜ਼ੁਰਗ ਡਾਕਦਾਰ ਕਹਿੰਦੇ ਹੁੰਦੇ ਸੀ ਡਾਕਟਰ ਨੂੰ।
ਹਾਂ।
ਡਾਕਦਾਰ ਆਇਆ ਸੀਗਾ, ਉਹ ਤਾਂ ਬਸ ਠੀਕ ਆ। ਉਦੋਂ ਮਾੜੇ ਮੋਟੇ ਵੈਦਾਂ ਤੋਂ ਠੀਕ ਹੋ ਜਾਂਦੇ ਸੀ ਬੰਦੇ, ਪਰ ਆਪਣਾ ਟਾਈਮ ਇਹੋ ਜਿਹਾ ਆਊ, ਪਤਾ ਹੀ ਨਹੀਂ ਕਿੰਨੀਆਂ ਕੁ ਪਾਈਪਾਂ ਲੱਗਿਆ ਕਰਨਗੀਆਂ।
ਹਾਂ। ਸਹੀ ਗੱਲ।
ਜਿਹੜਾ ਹੁਣ ਬਿਮਾਰੀਆਂ ਹੀ ਐਸੀਆਂ ਚੱਲਦੀਆਂ ਜਿਨ੍ਹਾਂ ਦੇ ਅਸੀਂ ਨਾਂ ਹੀ ਨਹੀਂ ਜਾਣਦੇ।
ਹਾਂ।
ਪਰ ਉਹ ਪ੍ਰਮਾਤਮਾ ਨੂੰ ਮੰਨਣਾ ਪੈਣਾ।
ਹਾਂ।
ਪ੍ਰਮਾਤਮਾ ਹਾਜ਼ਰ ਨਾਜ਼ਰ ਹੈ। ਜਿਹੜੇ ਨਾਸਤਿਕ ਲੋਕ ਹੈ ਉਹ ਅਲੱਗ ਹੈ।
ਹੂੰ।
ਇੱਕ ਜਿਹੜਾ ਪ੍ਰਮਾਤਮਾ ਨੂੰ ਨਹੀਂ ਮੰਨਦਾ ਨਾਸਤਿਕ ਹੋ ਕੇ, ਜਿਹੜਾ ਕਹਿੰਦਾ ਪ੍ਰਮਾਤਮਾ ਵੀ ਹੈ ਨਹੀਂ।
ਹੂੰ।
ਇੱਕ ਮੇਰੇ ਅੱਖਾਂ ਸਾਹਮਣੇ ਦੀ ਜਿਉਂਦੀ ਜਾਗਦੀ ਮਿਸਾਲ ਹੈ ਕਿ ਇੱਕ ਪਰਿਵਾਰ ਦਾ ਇੱਕ ਬਜ਼ੁਰਗ, ਚਲੋ ਕਾਮਰੇਡੀ ਖਿਆਲਾਤ ਆ ਗਏ ਉਹਦੇ ਦਿਮਾਗ 'ਚ, ਪਰ ਉਹ ਇੰਨੇ ਕੁ ਘਰ ਕਰ ਗਏ ਕਿ ਉਹ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨਣਾ ਬੰਦ ਕਰਤਾ ਉਹਨੇ।
ਅੱਛਾ ਜੀ।
ਕਹਿੰਦਾ ਇਹਨਾਂ ਗੱਲਾਂ 'ਚ ਕੀ ਹੈ, ਐਵੇਂ ਹੀ ਕਹਿੰਦਾ ਰੱਬ ਬਣਾ ਲਿਆ।
ਹੂੰ। ਹੂੰ।
ਦੇਖੋ ਉਹਦਾ ਬੇਟਾ ਡਾਕਟਰ ਬਣ ਗਿਆ, ਠੀਕ ਹੈ, ਲੋਕ ਗੱਲਾਂ ਕਰਨ, ਕਹਿੰਦੇ ਯਾਰ ਦੇਖ ਲਾ, ਕਹਿੰਦੇ ਕਿੰਨਾ ਨਾਸਤਿਕ ਬੰਦਾ ਤੇ ਮੁੰਡਾ ਡਾਕਟਰ ਬਣ ਗਿਆ।
ਹੂੰ। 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 ਹੂੰ।
ਐਸਾ ਮੋੜ ਖਾਧਾ ਕਿਸਮਤ ਨੇ, ਮੁੰਡਾ ਟੀਕੇ ਲਾਉਣ ਲੱਗ ਗਿਆ।
ਅੱਛਾ, ਨਸ਼ੇ।
ਕਿੱਧਰੇ ਗਈਆਂ ਡਾਕਟਰੀਆਂ, ਹੁਣ ਕਿਤੇ ਉਹ ਨਹਿਰ ਤੇ ਪਿਆ ਹੁੰਦਾ, ਕਿਤੇ ਪੁਲ ਤੇ ਪਿਆ ਹੁੰਦਾ, ਲਾ ਕੇ ਟੀਕਾ, ਕੋਈ ਸੁਰਤ ਨਹੀਂ।
ਹੂੰ। ਹੂੰ।
ਠੀਕ ਹੈ, ਜਮਾ ਘਰੋਂ ਬੇਘਰ ਹੋ ਗਿਆ ਕੰਮ।
ਹੂੰ।
ਕਿਉਂਕਿ ਪ੍ਰਮਾਤਮਾ ਹੈਗਾ, ਉਹਨੇ ਉਹਨੂੰ ਦਿਖਾਇਆ ਨਾਸਤਿਕ ਹੋਣ ਦਾ, ਉਹਨੂੰ ਸਜ਼ਾ ਦਿੱਤੀ ਹੈ।
ਬਿਲਕੁਲ ਜੀ।
ਨਾਸਤਿਕ ਹੋਣਾ ਆਪਾਂ ਜਿਉਂਦੇ ਜਾਗਦੇ ਪ੍ਰਮਾਤਮਾ ਲਈ ਹੋ ਜਾਓ, ਜਿਹੜੇ ਜਿਉਂਦੇ ਬੰਦੇ ਰੱਬ ਬਣਦੇ ਆ, ਹਨਾ।
ਹੂੰ। ਬਿਲਕੁਲ।
ਪਰ ਜਿਹੜਾ ਪ੍ਰਮਾਤਮਾ ਰੂਬਰੂ ਰੱਬ ਆ, ਜਿਹਨੂੰ ਸਾਡੇ ਗੁਰੂ ਨੇ ਕਿਹਾ ਸੀਗਾ ਵੀ ਹੁਣ ਅੱਜ ਤੋਂ ਬਾਅਦ ਗੁਰੂ ਇਹ ਹੈ, ਗੁਰੂ ਗੱਦੀ ਦਿੱਤੀ ਆ ਉਹਨੂੰ ਗੁਰੂ ਗ੍ਰੰਥ ਸਾਹਿਬ ਨੂੰ, ਹਨਾ।
ਹੂੰ।
ਤੇ ਉਹ ਤਾਂ ਸਾਡਾ ਗੁਰੂ ਹੈ ਯਾਰ, ਉਹਨੂੰ ਤਾਂ ਮੰਨਣਾ ਅਸੀਂ, ਹਨਾ। ਉਹਦੀ ਸਜ਼ਾ ਮਿਲਦੀ ਹੈ।
ਬਿਲਕੁਲ।
ਜੇ ਕਿਸੇ ਨੇ ਬੇਅਦਬੀ ਕਰੀ ਆ, ਆਪਾਂ ਕਿਹੜਾ ਅਗਲੇ ਦੇ ਕੋਲੇ ਗਏ ਆ, ਖਬਰਾਂ ਉਹਨੂੰ ਕਿਹੜੀ ਸਜ਼ਾ ਮਿਲੀ ਹੋਊ, ਖਬਰਾਂ ਉਹਨੂੰ ਕੀ ਹੋਇਆ ਹੋਊ।
ਹੂੰ। ਬਿਲਕੁਲ ਜੀ। ਬਿਲਕੁਲ ਜੀ।
ਇਹ ਸਾਰਾ ਕਿਸੇ ਨਾ ਕਿਸੇ ਦੇ ਸਾਹਮਣੇ ਕੋਈ ਨਾ ਕੋਈ ਵਾਕਿਆ ਆਉਂਦਾ ਹੈ, ਉੱਥੋਂ ਸਾਬਤ ਹੁੰਦਾ ਕਿ ਪ੍ਰਮਾਤਮਾ ਹਾਜ਼ਰ ਨਾਜ਼ਰ ਹੈ, ਉਹਨੂੰ ਨਹੀਂ ਭੁੱਲਣਾ ਚਾਹੀਦਾ।
ਬਿਲਕੁਲ।
ਜੇ ਅਸੀਂ ਗਊ ਗਰੀਬ ਦੀ ਰੱਖਿਆ ਕਰਾਂਗੇ, ਕੁੱਤੇ ਨੂੰ ਰੋਟੀ ਪਾਵਾਂਗੇ, ਜਾਨਵਰਾਂ ਦੀ ਦੇਖਭਾਲ ਕਰਾਂਗੇ, ਇਨਸਾਨ ਨੂੰ ਬਿਲਕੁਲ ਪਿਆਰ ਕਰਾਂਗੇ, ਹਰ ਇਨਸਾਨ ਨੂੰ ਦਿਲੋਂ ਸਤਿਕਾਰ ਕਰਾਂਗੇ, ਤਾਂ ਸਤਯੁਗ ਆਊਗਾ, ਤਾਂ ਪ੍ਰਮਾਤਮਾ ਸਾਡੇ ਤੇ ਜਿਹੜਾ ਉਹ ਵਰਖਾ ਕਰੂਗਾ।
ਹੂੰ। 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 ਬਿਲਕੁਲ।
ਜਿਵੇਂ ਅੱਜ ਅਸੀਂ ਇੰਨੇ ਗਰਮੀ 'ਚ ਤਪ ਰਹੇ ਹਾਂ, ਪ੍ਰਮਾਤਮਾ ਖਬਰ ਅੰਦਰੋਂ ਕਿੰਨਾ ਕੁ ਤਪਿਆ ਸਾਡੇ ਤੇ, ਵੀ ਜਿਹੜਾ ਮੈਂ ਪੁਤਲਾ ਬਣਾਇਆ ਸੀ ਉਹ ਇੰਨੇ ਮਾੜੇ ਕੰਮ ਕਰਨ ਲੱਗ ਗਿਆ ਯਾਰ, ਮੇਰਾ ਬਣਾਇਆ ਖਿਡੌਣਾ ਖੇਡੀ ਉਲਟ ਜਾਂਦਾ, ਠੀਕ ਹੈ, ਉਹ ਮੇਰੀ ਸੁਣ ਹੀ ਨਹੀਂ ਰਿਹਾ।
ਹੂੰ। ਸਹੀ। ਹੂੰ। ਹੂੰ। ਹੂੰ।
ਤਾਂ ਰੱਬ ਨੂੰ ਵੀ ਗੁੱਸਾ ਆਉਂਦਾ, ਜੇ ਸਾਨੂੰ ਆਉਂਦਾ ਤਾਂ ਉਹਨੂੰ ਵੀ ਆਉਂਦਾ।
ਬਿਲਕੁਲ ਜੀ।
ਮਾੜੇ ਦਿਨ ਆ ਜਿਹੜੇ ਉਹ ਕਿਸੇ ਗੱਲ ਨੂੰ ਆਉਂਦੇ ਆ।
ਹੂੰ।
ਮੈਂ ਕੱਲ ਵੀਡੀਓ 'ਚ ਵੀ ਕਿਹਾ ਸੀ, ਅੱਜ ਵੀ ਕਹਿਣਾ ਕਿ ਮੈਂ ਇਸ ਪਿੰਡ ਦੇ ਵਿੱਚ ਕੱਪੜੇ ਦੀ ਸ਼ੌਪ ਪਾਈ ਸੀ, smalsar ਦੇ ਵਿੱਚ ਕੱਪੜੇ ਦੀ ਸ਼ੌਪ ਪਾਈ ਸੀ, ਮਤਲਬ ਕਿ ਵਧੀਆ ਚੱਲਦੀ ਸੀ।
ਹੂੰ। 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 ਅੱਛਾ ਜੀ।
ਉੱਥੇ ਅਸੀਂ ਕੋਈ ਸੇਵਾ ਕਰੀ ਤੇ ਪੈਸੇ ਖਤਮ ਹੋ ਗਏ, ਕੱਪੜਾ ਲਿਆਉਣ ਨੂੰ ਪੈਸੇ ਨਾ ਰਹੇ।
ਹੂੰ।
ਕੱਪੜਾ ਤੈਨੂੰ ਪਤਾ ਇਹ ਹਰ ਹਫਤੇ ਲੈ ਕੇ ਆਉਣਾ ਪੈਂਦਾ, ਠੀਕ ਹੈ, ਨਹੀਂ ਤਾਂ ਪਰ ਆ ਕੇ ਤੀਜੇ ਦਿਨ ਜਿਹੜੀ ਬੇਬੇ ਆਉਂਦੀ ਹੈ, ਕੋਈ ਹੋਰ ਲਿਆਇਆ ਭਾਈ, ਵੀ ਹੁਣ ਤੂੰ ਪਰਸੋਂ ਤਾਂ ਆਈ ਸੀ, ਵੀ ਅੱਜ ਮੈਂ ਕਿੱਥੋਂ, ਮੇਰੇ ਕਿਹੜਾ ਫੈਕਟਰੀ ਲੱਗੀ ਆ ਨਾ, ਇਹ ਤਾਂ ਉਹਦੇ ਵਾਲੀ ਦਿਖਾਈ ਜਾਂਦਾ, ਹੋਰ ਨਵਾਂ ਲਿਆਇਆ ਤਾਂ ਦਿਖਾ।
ਹੂੰ। ਸਾਰਾ ਪੈਂਦਾ ਮਾਲ। ਹਾਂ, ਸਹੀ। ਹਾਂ।
ਹੁਣ ਨਵਾਂ ਨਿੱਤ ਕਿਵੇਂ ਲਿਆਵਾਂ?
ਹਾਂ। ਹਾਂ।
ਹਫ਼ਤੇ ਬਾਅਦ ਕੱਪੜੇ ਲੈ ਕੇ ਆਉਣੇ ਪੈਂਦੇ ਆ। ਕੱਪੜਿਆਂ ਵਾਲਿਆਂ ਨੂੰ ਪੁੱਛੋ ਵੀ ਉਹ ਕਿੰਨੇ ਔਖੇ ਆ।
ਸਹੀ ਗੱਲ ਹੈ। ਹਾਂ।
ਜਿਹੜਾ ਪੁਰਾਣਾ ਮਾਲ ਆ ਉਹ ਖੁੱਡੇ ਲੈਣ ਲੱਗ ਜਾਂਦਾ, ਉਹਨੂੰ ਕਾਟੂ ਮਾਲ ਕਿਹਾ ਜਾਂਦਾ, ਉਹਨੂੰ ਯੂਪੀ ਵਾਲੇ ਲੈ ਕੇ ਜਾਂਦੇ ਆ, ਉਹਦੀਆਂ ਗੱਠਾਂ ਬੰਨ੍ਹ ਦਿੰਦੇ ਆ, ਉਹ ਗੱਠ ਦਾ ਮੁੱਲ ਹੁੰਦਾ ਵੀ ਆਹ ਗੱਠ 5000 ਦੀ, ਆਹ ਗੱਠ 3000 ਦੀ, ਇਹਦੇ 'ਚ ਕਢਾਈ ਵਾਲੇ ਆ, ਇਹ 10,000 ਦੀ, ਪੂਰੀ ਗੱਠ ਹੀ ਚੱਕਦੇ ਆ ਉਹ ਪੁਰਾਣਾ ਮਾਲ ਜਿਹੜਾ ਖੁੱਡੇ ਲੈਣ ਲੱਗ ਜਾਂਦਾ, ਜਿਹਨੂੰ ਕੋਈ ਨਹੀਂ ਲੈਂਦਾ।
ਹਾਂ। ਹਾਂ। ਅੱਛਾ ਜੀ। ਅੱਛਾ। ਹਾਂ। ਠੀਕ ਹੈ। ਹਾਂ। ਅੱਛਾ ਜੀ। ਠੀਕ ਹੈ। ਅੱਛਾ ਜੀ।
ਆਪਣੇ ਦਿਮਾਗ 'ਚ ਹੁੰਦਾ ਕਿ ਇੱਕ ਦੁਕਾਨਦਾਰ ਪੁਰਾਣਾ ਆਉਂਦਾ ਗਰਮੀਆਂ 'ਚ ਵੇਚ ਦੂ, ਆਉਂਦੀਆਂ ਸਰਦੀਆਂ 'ਚ ਵੇਚ ਦੂ, ਪਰ ਨਹੀਂ, ਜਿਹੜਾ ਬੁੜੀਆਂ ਦੀ ਅੱਖ ਉਹ ਇੰਨੀ ਕੁ ਤੇਜ਼ ਹੈ, ਉਹ ਸਾਲ ਬਾਅਦ ਸੂਟ ਦਿਖਾ ਦੇ, ਉਹ ਦੱਸ ਦਿੰਦੀਆਂ ਤਾਂ ਉਹੀ ਆ, ਨਾਲੇ ਉਸੇ ਕੰਪਨੀ ਦਾ ਹੋਊਗਾ, ਪਰ ਉਹ ਕਹਿਣਗੇ ਆਹ ਪੀਸ ਮੇਰਾ ਦੇਖਿਆ ਵਾ।
ਹਾਂ। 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 ਹਾਂ।
ਐਡੀ ਨਿਸ਼ਾਨੀ ਹੈ।
ਸਹੀ ਗੱਲ ਹੈ।
ਠੀਕ ਹੈ। ਤੇ ਮੇਰੀ ਬਾਈ ਦੁਕਾਨ ਬੰਦ ਹੋ ਗਈ, ਰੋਟੀ ਪਾਣੀ ਬੰਦ ਹੋ ਗਿਆ, ਗੱਡੀ 'ਚ ਤੇਲ ਪਾਉਣ ਨੂੰ ਪੈਸੇ ਨਾ।
ਹਾਂ।
ਤੇ ਮੈਨੂੰ ਮੇਰੇ ਘਰ ਵਾਲੀ ਕਹਿੰਦੀ ਕੋਈ ਗੱਲ ਨਹੀਂ, ਆਪਾਂ ਤਾਂ ਚੰਗਾ ਹੀ ਕਰਿਆ, ਆਪਾਂ ਕਿਹੜਾ ਮਾੜਾ ਕਰਿਆ, ਤੂੰ ਰੱਬ ਤੇ ਭਰੋਸਾ ਰੱਖ, ਕੋਈ ਤਾਂ ਹੱਲ ਕੱਢੂਗਾ। ਜੇ ਕਹਿੰਦੀ ਇੱਕ ਰਸਤੇ ਬੰਦ ਕਰਦਾ ਤਾਂ ਦੋ ਖੋਲਦਾ ਉਹ, ਆਪਾਂ ਸੁਣਦੇ ਹਾਂ, ਤੇ ਜੇ ਰੱਬ ਹੋਇਆ ਤਾਂ ਖੋਲੂਗਾ।
ਸਹੀ ਗੱਲ ਹੈ। ਬਿਲਕੁਲ ਜੀ।
ਤਾਂ ਮੈਨੂੰ ਬੰਦਾ ਆਇਆ ਲੈਣ, ਰਾਊਕਿਆਂ ਵਾਲਾ ਜੱਸਾ, ਮੈਨੂੰ ਕਹਿੰਦਾ ਯਾਰ ਬਾਲ ਕਿਸ਼ਨ ਸਾਡਾ ਢਾਬੇ ਤੇ।
ਹਾਂ। ਅੱਛਾ। ਅੱਛਾ।
ਤੇ ਯਾਰ ਮੋੜ ਪੈ ਗਿਆ। ਮੈਂ ਉਹਨੂੰ ਕਿਹਾ ਯਾਰ ਮੇਰੇ ਕੋਲੇ ਰਾਜਸਥਾਨ ਆਉਣ ਨੂੰ ਤੇਲ ਵੀ ਹੈ ਨਹੀਂ ਗੱਡੀ 'ਚ।
ਹਾਂ।
ਉਹਨੇ ਨਾਲ ਦੀ ਨਾਲ ਪੈਸੇ ਪਾਤੇ, ਮੈਂ ਗੱਡੀ ਦਾ ਤੇਲ ਭਰਾਇਆ, ਉੱਥੇ ਉੱਠ ਗਿਆ, ਅਸੀਂ ਢਾਬਾ ਚਲਾ ਲਿਆ ਤੇ ਵਾਰੇ ਨਿਆਰੇ ਹੋ ਗਏ।
ਹਾਂ। ਅੱਛਾ ਜੀ। ਹਾਂ।
ਠੀਕ ਹੈ।
ਸਹੀ ਗੱਲ।
ਪਹਿਲਾਂ ਢਾਬਾ ਇੱਕ ਵਾਰੀ ਪਹਿਲਾਂ ਚਲਾ ਕੇ ਬੰਦ ਹੋ ਗਿਆ ਸੀ, ਦੁਬਾਰਾ ਜਦੋਂ ਮੈਂ ਗਿਆ ਫਿਰ ਇਸ ਤਰੀਕੇ ਨਾਲ ਚੱਲਿਆ ਕਿ ਪ੍ਰਮਾਤਮਾ ਨੇ ਬੰਦਾ ਚੇਂਜ ਕਰਨਾ ਸੀ ਮੇਰਾ, ਉਹਨੇ ਸੰਨ ਚ ਕਰਤਾ।
ਦੁਬਾਰਾ ਫੇਰ ਕਰਤਾ।
ਕੱਪੜੇ ਵਾਲੀ ਦੁਕਾਨ ਵੀ ਸਾਈਡ ਤੇ ਲਵਾਤੀ, ਫਿਰ ਉੱਥੇ ਭੇਜਤਾ, ਉੱਥੋਂ ਮੈਂ ਕਾਮਯਾਬ ਹੋ ਗਿਆ।
ਹਾਂ।
ਜਦੋਂ ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਜੇ ਤੁਸੀਂ ਇਕੱਲਿਆਂ ਨਹੀਂ ਕਰਿਆ, ਤਾਂ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਉਹਨੂੰ ਧੁਰ ਤੱਕ ਇਕੱਲੇ ਹੀ ਨਿਭਾਇਓ।
ਹੂੰ। ਹੂੰ।
ਜੇ ਤੁਸੀਂ ਪਹਿਲਾਂ ਪਾਰਟਨਰ ਰੱਖਿਆ ਤਾਂ ਧੁਰ ਤੱਕ ਉਹਦੇ ਨਾਲ ਹੀ ਚੱਲਿਓ।
ਹੂੰ। ਸਹੀ ਗੱਲ ਹੈ।
ਤੁਸੀਂ ਕਦੇ ਤਰਸ ਖਾ ਕੇ ਕੋਈ ਆਪਦਾ ਸਕਾ ਸੰਬੰਧੀ, ਆਪਦਾ ਭਰਾ ਕੋਈ ਸਮਝ ਕੇ ਤੁਸੀਂ ਉਹ ਕੰਮ 'ਚ ਨਹੀਂ ਵਾੜਨਾ।
ਹੂੰ। ਹੂੰ।
ਜਦੋਂ ਤੁਸੀਂ ਉਹ ਐ ਦਇਆ ਕਰਕੇ ਵਾੜ ਲਿਆ ਤਾਂ ਉਹ ਤੁਹਾਨੂੰ ਖੁੱਡੇ ਲਾਈਨ ਲਾਊਗਾ ਹੀ ਲਾਊਗਾ।
ਸਹੀ ਗੱਲ ਹੈ।
ਸਾਡੇ ਨਾਲ ਇਹ ਹੋਈਆਂ, ਅਸੀਂ ਆਪਦੇ ਧੰਦੇ ਆਪ ਬੰਦ ਕਰਾਏ ਆ।
ਹੂੰ। ਅੱਛਾ ਜੀ।
ਜਦੋਂ ਕਿਸੇ ਤੇ ਹੈ ਦਇਆ ਕੀਤੀ, ਉਹਨਾਂ ਨੂੰ ਲੈ ਗਏ।
ਹੂੰ। ਹੂੰ।
ਠੀਕ ਹੈ, ਜਿਹਨੂੰ ਤੁਸੀਂ ਲਿਜਾਓਗੇ ਉਹ ਤੁਹਾਡੇ ਜੜ੍ਹਾਂ ਨੂੰ ਦਾਤੀ ਫੇਰ।
ਸਹੀ ਗੱਲ ਹੈ।
ਇਹ ਜ਼ਮਾਨਾ ਹੈ, ਇਹ ਦਸਤੂਰ ਹੈ ਦੁਨੀਆ ਦਾ, ਇਹਦੇ 'ਚ ਕੋਈ ਗੁੱਸਾ ਕਰਨ ਵਾਲੀ ਗੱਲ ਨਹੀਂ, ਕਿਉਂਕਿ ਜ਼ਿੰਮੇਵਾਰ ਆਪਾਂ ਆਪ ਹੀ ਹੈ।
ਹੂੰ, ਬਿਲਕੁਲ ਜੀ। ਹੂੰ। ਬਿਲਕੁਲ ਜੀ।
ਠੀਕ ਹੈ, ਜਦੋਂ ਆਪਾਂ ਆਪ ਹੀ ਲੈ ਕੇ ਗਏ ਅਗਲੇ ਨੂੰ ਤੇ ਆਪ ਹੀ ਅਗਲੇ ਨੇ ਕਰਤਾ ਕੰਮ।
ਹੂੰ।
ਠੀਕ ਹੈ ਬਈ, ਜਦੋਂ ਵੀ ਪਰਮਾਤਮਾ ਜਗ੍ਹਾ ਵੀ ਆਪ ਦਿਖਾਉਂਦਾ, ਤੁਸੀਂ ਕੋਈ ਵੀ ਕੰਮ ਕਰਨ ਦਾ ਨਿਰਣਾ ਲੈ ਲਓ, ਯਾਰ ਮੈਂ ਆਹ ਕੰਮ ਕਰਨਾ ਹੈ ਤਾਂ ਉਹ ਹੋ ਕੇ ਰਹਿਣਾ ਹੈ, ਉਹ ਪਰਮਾਤਮਾ ਕਰਾਉਂਦਾ ਹੈ।
ਸਹੀ ਗੱਲ ਹੈ ਜੀ। ਹਾਂ। ਅੱਛਾ ਜੀ। ਹੂੰ।
ਕਿਉਂਕਿ ਤੁਹਾਡੇ ਅੰਦਰ ਜਿਹੜੀ ਉਹ ਪੋਜ਼ੀਟਿਵ ਹੈ ਨਾ, ਜਿਹੜਾ ਮਤਲਬ ਤੁਹਾਡਾ ਇਮਿਊਨਿਟੀ ਸਿਸਟਮ ਕਾਇਮ ਹੈ ਨਾ, ਉਹ ਤੁਹਾਨੂੰ ਪ੍ਰੇਰਿਤ ਕਰਦਾ ਅੰਦਰੋਂ, ਤੁਹਾਡਾ ਦਿਮਾਗ ਸਿਗਨਲ ਦਿੰਦਾ ਸਾਰੇ ਸਰੀਰ ਨੂੰ ਕਿ ਮੈਂ ਆਹ ਕੰਮ ਕਰਨਾ ਹੈ ਤਾਂ ਉਹ ਹੋਣਾ ਹੈ।
ਹੂੰ। ਸਹੀ ਗੱਲ ਹੈ ਜੀ।
ਇਹ ਹਕੀਕਤ ਹੈ।
ਹਾਂ।
ਮੈਂ ਜਦੋਂ ਢਾਬਾ ਪਹਿਲੀ ਵਾਰ ਦੇਖਣ ਗਿਆ ਨਾ, ਮੇਰੇ ਨਾਲ ਜਿਹੜੇ ਬੰਦੇ ਗਏ ਸੀ, ਅਸੀਂ ਇੱਥੋਂ ਚੱਲੇ, ਅਸੀਂ ਰਾਹ 'ਚ 2-3 ਢਾਬੇ ਸਿਲੈਕਟ ਕਰਤੇ ਬੀਕਾਨੇਰ ਤੋਂ ਉਰਾਂ ਉਰਾਂ।
ਹਾਂ। ਹਾਂ। ਹਾਂ।
ਇੱਕ ਤਾਂ ਅਸੀਂ ਪੱਕਾ ਹੀ ਕਰਤਾ ਅਰਜਨ ਸਰ ਕੋਲ ਵੀ ਕਿੰਨਾ ਕਿਰਾਇਆ, ਇੰਨਾ ਕਿਰਾਇਆ ਆ ਬਹੁਤ ਜਾਓ।
ਹੂੰ। ਹੂੰ।
ਉਹ ਕਹਿੰਦੇ ਜੀ ਅੱਜ ਹੀ ਚਲਾ ਲਓ, ਭਾਂਡੇ ਟੀਂਡੇ ਪਏ ਆ, ਹੀ ਸਾਂਭ ਲਓ।
ਹੂੰ।
ਮਤਲਬ ਮੈਂ ਕਿਹਾ ਯਾਰ ਠੀਕ ਆ ਯਾਰ, ਗੱਡੀਆਂ ਖੜ੍ਹਨ ਨੂੰ ਜਗ੍ਹਾ ਹੈਗੀ ਆ ਯਾਰ। ਉਹ ਕਹਿੰਦੇ ਬਸ ਚਲਾ ਦਈਏ। ਮੈਂ ਕਿਹਾ ਨਹੀਂ ਯਾਰ, ਅਜੇ ਗਾਂਹ ਜਾ ਕੇ 500-400 ਕਿਲੋਮੀਟਰ ਹੋਰ ਅੱਗੇ ਚੱਲਦੇ, ਹੁਣ ਘਰੋਂ ਤਾਂ ਨਿਕਲੇ ਹੀ ਆ।
ਹੂੰ। ਹੂੰ।
ਆਸ਼ੀਰਵਾਦ ਸੰਤਾਂ ਦਾ ਹੀ ਮੈਨੂੰ, ਲੰਮਿਆਂ ਦਾ, ਮਹਾਰਾਜ ਦਾ, ਲੋਪੂ ਵਾਲਿਆਂ ਦਾ।
ਅੱਛਾ ਜੀ।
ਉਹ ਕਹਿੰਦੇ ਪੁੱਤ ਢਾਬਾ ਕਰ ਲਾ ਜਾ, ਬਾਰੇ ਨਿਆਰੇ ਹੋਣਗੇ, ਕਹਿੰਦੇ ਕਿਸੇ ਦਾ ਮਾੜਾ ਨਾ ਕਰੀ ਕਿਸੇ ਡਰਾਈਵਰ ਦਾ।
ਹੂੰ।
ਅੱਜ ਤੱਕ ਨਹੀਂ ਕਰਿਆ ਬਾਈ, ਨਾ ਸੋਚਿਆ, ਠੀਕ ਹੈ।
ਹੂੰ।
ਮੈਂ ਕਿਹਾ ਯਾਰ ਚੱਲ ਯਾਰ, ਮੈਂ ਕਿਹਾ ਕੋਈ ਗੱਲ ਨਹੀਂ, ਹੋਰ ਅੱਗੇ ਚੱਲੋ।
ਹੂੰ।
ਤੁਰੇ ਗਏ ਤੁਰੇ ਗਏ, ਦੇਖ ਤੂੰ ਜਿੱਥੇ 10-10 ਟਰੱਕ ਖੜੇ ਐ, ਉਹ ਢਾਬਾ ਪਸੰਦ ਨਹੀਂ ਆਇਆ। ਭਾਫ ਦੇ ਕੋਲੇ ਜਿਹੜਾ ਢਾਬਾ ਮੈਂ ਕਰਿਆ ਸੀਗਾ, ਜਦੋਂ ਖਾਲੀ ਪਿਆ ਸੁੰਨਾ, ਇੱਕ ਗੱਡੀ ਖੜੀ 6 ਟੈਰੀ ਅੰਮ੍ਰਿਤਸਰ ਦੀ, ਮੇਰੇ ਅੱਜ ਵੀ ਯਾਦ ਆ, ਕੱਚਾ ਮਾਲ ਭਰਿਆ ਉਹਨੇ, ਗਿਆਨੀ ਮੁੰਡਾ।
ਹੂੰ। ਅੱਛਾ। ਅੱਛਾ ਜੀ।
ਮੈਂ ਉੱਥੇ ਬਾੜ ਕੇ ਮੈਂ ਕਿਹਾ ਯਾਰ ਆਹ ਢਾਬਾ ਲਓ।
ਹੂੰ।
ਲਾ ਕਹਿੰਦਾ ਹੈ, ਕਹਿੰਦਾ ਬਰੋ ਉੜਦੀ ਐ ਇੱਥੇ।
ਹਾਂ।
ਆਹ ਛੰਨ ਜੀ ਕਹਿੰਦੇ ਇੱਥੇ ਕੀ ਕਰਾਂਗੇ? ਮੈਂ ਕਿਹਾ ਢਾਬਾ ਚੱਲੂ, ਮੇਰਾ ਦਿਮਾਗ ਕਹਿੰਦਾ, ਮੇਰਾ ਮਨ ਕਹਿੰਦਾ ਇਹ ਢਾਬੇ ਨਾਲ ਗੱਲ ਕਰੋ।
ਹਾਂ। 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 ਹਾਂ।
ਅਸੀਂ ਜਦੋਂ ਅੰਦਰ ਗਏ, ਰਾਜਸਥਾਨੀ ਬੈਠੇ, ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਢਾਬਾ ਲੈਣਾ, ਕਹਿੰਦੇ ਆ ਜਾਓ, ਅਸੀਂ ਵੀ ਦੇਣਾ।
ਹਾਂ। ਹਾਂ।
ਮੈਂ ਕਿਹਾ ਡੋਡਿਆਂ ਦਾ ਕੰਮ ਨਹੀਂ ਕਰਨ ਦੇਣਾ ਅਸੀਂ।
ਹਾਂ।
ਉਹ ਕਹਿੰਦੇ ਅਸੀਂ ਉਧਰਲੇ ਢਾਬੇ 'ਚ ਕਰਾਂਗੇ। ਮੈਂ ਕਿਹਾ ਅੱਡ ਕਰ ਲਿਓ, ਇੱਥੇ ਤਾਂ ਅਸੀਂ ਰੋਟੀ ਪਾਣੀ ਦਾ ਹੀ ਚਲਾਉਣਾ।
ਹਾਂ। ਹੂੰ।
ਉਹ ਕਹਿੰਦੇ ਕੋਈ ਗੱਲ ਨਹੀਂ ਜੀ।
ਅੱਛਾ ਜੀ।
ਕਿਉਂ? ਮੈਂ ਕਿਹਾ ਇੱਧਰੋਂ ਵੀ ਧੱਕੇ ਵੇ, ਮੁੜ ਕੇ ਉੱਧਰੋਂ ਵੀ ਧੱਕੇ ਜਾਈਏ, ਜਾਵਾਂਗੇ ਕਿੱਥੇ?
ਸਹੀ ਗੱਲ ਹੈ।
ਠੀਕ ਹੈ, ਇੱਧਰੋਂ ਭੱਜ ਕੇ ਹੀ ਜਾਣਾ ਤੇ ਉੱਧਰੋਂ ਵੀ ਭੱਜੇ ਫਿਰਾਂਗੇ ਡੋਡਿਆਂ 'ਚ, ਫਿਰ ਕੀ ਕਰਾਂਗੇ?
ਹਾਂ।
ਅਸੀਂ ਢਾਬਾ ਲੈ ਲਿਆ। ਮੈਨੂੰ ਉਹ ਕਹਿਣ ਯਾਰ ਨਹੀਂ ਯਾਰ ਗਲਤ ਕਰਿਆ ਯਾਰ ਤੂੰ, ਫਲਾਨਾ ਕਰਿਆ ਯਾਰ। ਮੈਂ ਕਿਹਾ ਬਿਲਕੁਲ ਸਹੀ ਹੈ ਯਾਰ, ਤੁਸੀਂ ਢਾਬਾ ਲੈਣ ਵਾਲੇ ਬਣੋ। ਕਹਿੰਦੇ ਵੇਖਿਆ ਕੀ ਤੂੰ? ਮੈਂ ਕਿਹਾ ਬਾਅਦ 'ਚ ਦੱਸੂ।
ਹੂੰ।
ਅਸੀਂ ਬੰਦੇ ਨੂੰ ਫੋਨ ਲਾਤਾ ਵੀ ਬੋਰਡ ਬਣਾ ਦੇ, ਤਾਰੀ ਦਾ ਢਾਬਾ, ਮੋਗੇ ਵਾਲੇ ਦਾ, ਫਲਾਨੇ ਦਾ।
ਹੂੰ। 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 ਹੂੰ।
ਉਦੋਂ ਕਿਹੜਾ ਬਾਬਾ ਲੱਗਿਆ ਸੀ ਨਾਲ ਅਜੇ।
ਹਾਂ।
ਉਹਨਾਂ ਨੇ ਬੋਰਡ ਬਣਾਤੇ ਤੇ ਬੋਰਡ ਪਹੁੰਚ ਗਏ।
ਹੂੰ।
ਮੈਂ ਕਿਹਾ ਵੀ ਇੱਥੇ ਚਲਾ ਹੀ ਦਿਓ।
ਅੱਛਾ ਜੀ। ਹੂੰ।
ਅਸੀਂ ਬੋਰਡ ਲਾਤੇ, ਉਹ ਸੇ ਚੱਕੀ ਵਾਲਾ ਮੈਨੂੰ ਕਹਿੰਦਾ ਬਾਈ ਬਹੁਤ ਚੱਲੂ, ਕਹਿੰਦਾ ਬਹੁਤ ਚੱਲਦਾ ਰਿਹਾ ਕਿਸੇ ਟਾਈਮ ਇਹ, ਮੰਨਿਆ ਵਾ ਹੋਟਲ ਸੀ ਕਹਿੰਦਾ ਇਹ।
ਅੱਛਾ ਜੀ।
ਉਹ ਬੰਦਾ ਚਲਿਆ ਗਿਆ ਛੱਡ ਕੇ, ਕਹਿੰਦਾ ਅਵਤਾਰ ਸੀ।
ਅੱਛਾ।
ਮੈਂ ਕਿਹਾ ਅਵਤਾਰ ਹੀ ਮੈਂ ਆ।
ਅੱਛਾ। ਹਾਂ।
ਅਵਤਾਰ ਗਿਆ ਤੇ ਅਵਤਾਰ ਆ ਗਿਆ, ਠੀਕ ਹੈ, ਤੇ ਚੱਲੂਗਾ।
ਹਾਂ। ਹਾਂ।
ਮੈਂ ਕਿਹਾ ਕਿਉਂ? ਸੁਣੋ, ਪਹਿਲਾਂ ਵੀ ਮੇਰਾ ਸਰਨਾਮ ਹੀ ਸੀ ਇੱਥੇ ਤੇ ਹੁਣ ਵੀ ਆਪਾਂ ਆਏ ਤਾਂ ਚੱਲੂਗਾ ਯਾਰ।
ਹਾਂ। ਚੱਲੂਗਾ।
ਮਤਲਬ ਕਿ ਢਾਬਾ ਚੱਲ ਪਿਆ।
ਅੱਛਾ ਜੀ।
ਇੱਕ ਤਾਂ ਖਿਸਕ ਗਿਆ, ਕਹਿੰਦਾ ਅਰੇ ਵੀ ਕੋਈ ਕੰਮ, ਭਾਂਡੇ ਧੋਈ ਜਾਂਦੇ, ਮੈਂ ਤਾਂ ਨਹੀਂ ਰਹਿਣਾ।
ਹਾਂ। ਹਾਂ।
ਮੈਂ ਕਿਹਾ ਚਲੋ ਪਿੰਡ, ਉਹ ਪਿੰਡ ਆ ਗਿਆ।
ਹਾਂ। ਹਾਂ। ਅੱਛਾ ਜੀ।
ਤੇ ਮੁੜ ਕੇ ਦੂਜੇ ਵੀ ਦੋ ਜਿਹੜੇ ਸੀ, ਉਹ ਕਹਿੰਦੇ ਯਾਰ ਨਹੀਂ ਯਾਰ ਭਾਂਡੇ ਧੋਣ ਵਾਲਾ ਕੋਈ ਕੰਮ ਆ ਯਾਰ।
ਹਾਂ।
ਇਧਰੋਂ ਸੁਨੇਹ ਭੇਜਣ ਲੱਕੀ ਹੁੰਦਾ ਸੀ ਕਾਲੇ ਬੂਲੇ ਦਾ ਬਦਮਾਸ਼, ਆਪਣੇ ਨਾਲ ਮੁੰਡਾੜੀ ਸੀ ਆਪਣਾ।
ਅੱਛਾ ਜੀ।
ਉਹਨੇ ਸੁਨੇਹ ਭੇਜ ਤੇ ਉਹ ਟਰੱਕ ਯੂਨੀਅਨ ਦਾ ਪ੍ਰਧਾਨ ਬਣ ਗਿਆ।
ਹਾਂ।
ਕਹਿੰਦਾ ਕਰਕੇ ਐਡੇ ਐਡੇ ਕੰਮ ਹੁਣ ਭਾਂਡੇ ਧੋਣ ਲੱਗ ਗਏ, ਕਹਿੰਦਾ ਇਹ ਵੀ ਕੋਈ ਕੰਮਾਂ ਚੋਂ ਕੰਮ ਹੈ।
ਹਾਂ।
ਮੈਂ ਕਿਹਾ ਯਾਰ ਕੋਈ ਗੱਲ ਨਹੀਂ ਬਾਈ, ਸਾਡੇ ਕਰਮਾਂ 'ਚ ਧੋਣੇ ਲਿਖਿਆ ਤਾਂ ਅਸੀਂ ਧੋਵਾਂਗੇ, ਠੀਕ ਹੈ।
ਹਾਂ। ਤੋਂ
ਸਾਨੂੰ ਸਕੂਨ ਮਿਲਦਾ ਬਰਤਨ ਧੋ ਕੇ ਯਾਰ, ਹੋਰ ਸਾਨੂੰ ਕੀ ਚਾਹੀਦਾ? ਸਾਡਾ ਮਨ ਖੁਸ਼ ਹੈ ਬਰਤਨ ਧੋ ਕੇ, ਲੋਕਾਂ ਦੀ ਸੇਵਾ ਕਰਕੇ, ਡਰਾਈਵਰਾਂ ਦੀ, ਸਾਡਾ ਮਨ ਖੁਸ਼ ਹੈ ਬਸ, ਠੀਕ ਹੈ।
ਕੰਮ ਆ ਗਿਆ।
ਸਾਡਾ ਪਰਿਵਾਰ ਖੁਸ਼ ਹੈ, ਖਰਚਾ ਚੱਲਦਾ ਸਾਡਾ ਵਧੀਆ ਸੀ, ਹੋਰ ਕੀ ਲੈਣਾ? ਬੰਦਾ ਪਰਿਵਾਰ ਚਲਾਉਣ ਵਾਸਤੇ ਹੀ ਕੰਮ ਕਰਦਾ ਹੈ। ਜੇ ਪਰਿਵਾਰ ਦਾ ਸੋਹਣਾ ਗੁਜ਼ਾਰਾ ਹੋ ਰਿਹਾ ਤਾਂ ਬਸ ਠੀਕ ਹੈ।
ਸਹੀ ਗੱਲ ਹੈ। ਹਾਂ।
ਉਹ ਜਿਹੜੇ ਮੇਰੇ ਨਾਲ ਦੇ ਉਹ ਤਿਲਕ ਗਏ, ਕਹਿੰਦੇ ਯਾਰ ਨਹੀਂ ਯਾਰ।
ਹਾਂ। ਹਾਂ।
ਮੈਂ ਕਿਹਾ ਤੁਸੀਂ ਵੀ ਜਾਓ, ਉਹ ਵੀ ਪਿੰਡ ਬੱਜੇ ਰਹਿ ਗਿਆ ਇਕੱਲਾ।
ਹਾਂ। ਅੱਛਾ ਜੀ।
ਮੈਂ ਕਿਹਾ ਮੈਂ ਨਹੀਂ ਜਾਣਾ।
ਹਾਂ।
ਮੈਂ ਜਵਾਕ ਵੀ ਉੱਥੇ ਲੈ ਗਿਆ, ਮੈਂ ਸਿਰੜੀ ਹੋ ਗਿਆ ਬਾਈ।
ਹਾਂ।
ਮੈਂ ਕਿਹਾ ਜਾਣਾ ਹੀ ਨਹੀਂ।
ਹਾਂ।
ਤੂੰ ਯਕੀਨ ਮੰਨ ਵੀ ਉੱਥੇ ਮੈਂ ਨਾਲ ਦਾ ਹੋਟਲ ਵੀ ਲੈ ਲਿਆ, ਗੱਡੀ ਫੇਰ ਵੀ ਰੋਡ ਤੇ ਖੜੀ ਹੁੰਦੀ ਸੀ।
ਅੱਛਾ ਜੀ। ਅੱਛਾ।
ਠੀਕ ਹੈ, ਇਹ ਗੱਡੀਆਂ ਵਾਲਿਆਂ ਨੂੰ ਪਤਾ, ਅੱਜ ਵੀ ਆਪਾਂ ਲਾਈਵ ਹੋਏ ਹਾਂ, ਟਰੱਕ ਵਾਲੇ ਦਾ ਫੋਨ ਆਇਆ ਮੁੰਡੇ ਕਾਲੇ ਦਾ, ਉਹ ਕਹਿੰਦਾ ਉਹ ਮੌਜਾਂ ਯਾਰ ਯਾਦ ਆਉਂਦੀਆਂ ਕਰੀਆਂ।
ਇੰਨਾ ਫਰਕ ਹੋਣ ਲੱਗ ਗਿਆ। ਹਾਂਜੀ ਹਾਂਜੀ। ਹਾਂ।
ਮਤਲਬ ਕਿ ਕਿਸੇ ਨੂੰ ਕੋਈ ਮਨਾਹੀ ਨਹੀਂ ਢਾਬੇ ਦੇ ਅੰਦਰ, ਕੋਈ ਕਿਤੇ ਤੁਰਿਆ ਫਿਰੇ ਕੁਛ ਖਾਈ ਜਾਵੇ, ਪੈਸੇ ਆਪਦੀ ਮਰਜ਼ੀ ਨਾਲ ਦੇਣੇ ਤੁਸੀਂ।
ਹਾਂ। ਹਾਂ। ਠੀਕ ਆ।
ਜਿਹੜਾ ਗੱਲੇ ਤੇ ਖੜਾਉਂਦਾ ਸੀ, ਕਿਉਂਕਿ ਮੇਰੀ ਡਿਊਟੀ ਭਾਂਡਿਆਂ ਤੇ ਹੁੰਦੀ ਸੀ, ਭਾਂਡੇ ਮੈਂ ਆਪ ਧੋਂਦਾ ਸੀ।
ਅੱਛਾ ਜੀ।
ਜਿੰਨਾ ਚਿਰ ਮੈਂ ਹੋਟਲ ਚਲਾਇਆ ਮੈਂ ਭਾਂਡੇ ਧੋਣੇ ਹੀ ਧੋਣੇ ਨਿੱਤ, ਮੈਨੂੰ ਸਕੂਨ ਨਹੀਂ ਮਿਲਦਾ ਸੀ।
ਹਾਂ ਹਾਂ। ਹਾਂ। ਆਪ ਕੰਮ ਕੀਤਾ।
ਲੋਕ ਪਾਗਲ ਬੰਦਾ ਰੋਡ ਤੇ ਜਾਂਦਾ ਫੜ ਕੇ ਭਾਂਡੇ ਧੋਣ ਲਾ ਦਿੰਦੇ ਬਈ ਢਾਬੇ ਵਾਲੇ।
ਹਾਂ, ਸਹੀ ਗੱਲ ਹੈ।
ਬਹੁਤ ਹੈ, ਤੁਸੀਂ ਰੋਟੀ ਖਾਣੀ ਹੈ ਨਾ ਢਾਬੇ ਤੇ, ਤੁਸੀਂ ਸਾਰਿਆਂ ਨੂੰ ਪਹਿਲਾਂ ਕਾਰੀਗਰ ਵੇਖੋ ਵੀ ਨਹਾਤਾ, ਜੇ ਉਹ ਨਹਾਤਾ ਧੋਤਾ ਬੰਦਾ ਸਾਫ਼ ਸੁਥਰਾ ਤਾਂ ਖਾਣਾ ਵੀ ਸਾਫ਼ ਸੁਥਰਾ ਹੋਊਗਾ।
ਹਾਂ। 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 ਬਿਲਕੁਲ।
ਨੰਬਰ 2 ਤੇ ਬਰਤਨ ਧੋਣ ਵਾਲਾ ਬੰਦਾ ਵੇਖੋ ਵੀ ਕਮਲਾ ਤਾਂ ਨਹੀਂ, ਜੇ ਉਹ ਕਮਲਾ ਰੋਟੀ ਨਾ ਖਾਓ, ਕਿਉਂਕਿ ਉਹ ਤਾਂ ਵਿਚਾਰਾ ਆਪਦੇ ਹੱਥ ਕਿਤੇ ਆਪਦੀ ਜਿਹੜਾ ਕਿਰਿਆ ਨਹੀਂ ਸੋਧ ਸਕਦਾ, ਬਰਤਨ ਕਿਵੇਂ ਧੋ ਦੂਗਾ ਯਾਰ।
ਹਾਂ। ਸਹੀ ਗੱਲ। ਹਾਂ, ਸਹੀ ਗੱਲ ਹੈ।
ਉਹ ਤਾਂ ਉਵੇਂ ਵਿਚਾਰਾ ਧੋ ਧੋ ਫੜਾਈ ਜਾਂਦਾ, ਉਵੇਂ ਆਪਦੇ ਹੱਥ ਨਾਲ ਉਵੇਂ ਵਿਚਾਰਾ ਕੀ ਪਤਾ ਕੀ ਕਰਦਾ ਉਹ।
ਪੜ੍ਹਾਈ ਹਾਂ, ਉਵੇਂ ਹੀ। ਹੂੰ।
ਠੀਕ ਹੈ, ਉਹ ਬਹੁਤ ਧੱਕਾ ਉਹਦੇ ਨਾਲ।
ਸਹੀ ਗੱਲ।
ਮੈਂ ਇਹ ਕੰਮ ਨਹੀਂ ਕਰਦਾ ਸੀ, ਨਾ ਮੇਰੇ ਢਾਬੇ ਤੇ ਕੋਈ ਮੰਦਬੁੱਧੀ ਰਿਹਾ ਤੇ ਨਾ ਮੈਂ ਰੱਖਿਆ।
ਹੂੰ। ਹੂੰ।
ਠੀਕ ਹੈ, ਜੇ ਕੋਈ ਆ ਗਿਆ ਰੋਟੀ ਖਵਾਈ ਚੱਲ ਭਗਤਾ ਜਾ, 150 ਲੈ ਜਾਣਾ ਤਾਂ ਲੈ ਜਾ, ਬਰਤਨ ਅਸੀਂ ਆਪ ਧੋਵਾਂਗੇ।
ਹਾਂ। ਹਾਂ। ਹਾਂ।
ਮੈਂ ਹੁਣ ਭਾਂਡੇ ਧੋਂਦਾ, ਗੁਰਦਾਰੇ ਵਾਂਗੂ ਥਾਲ ਡਿੱਗਦੇ ਸੀ ਮੇਰੇ, ਅੱਜ ਵੀ ਯਾਦ ਆ, ਮੇਰੇ ਖੜਕਾ ਪਏ ਦੇ ਕੰਨਾਂ 'ਚ ਅੱਜ ਵੀ ਸੁਣਦਾ।
ਅੱਛਾ ਜੀ। ਹੈ ਹੈ।
ਮੈਂ ਨਹਾਉਣ ਵਾਲੀ ਖੇਲ ਕੋਲੇ ਭਾਂਡੇ ਧੋਂਦਾ ਸੀਗਾ, ਜਦੋਂ ਨੂੰ ਭਾਂਡੇ ਮੁੱਕਣੇ ਉਦੋਂ ਨੂੰ ਉਹਨੇ ਲਿਆ ਕੇ ਹੋਰ ਟੋਕਰਾ ਛੜ ਢੇਰੀ ਕਰ ਦੇਣਾ। ਮੈਂ ਕਹਿਣਾ ਆ ਗਈ ਢੂਈ ਮੇਰੀ ਦੁਖਣ ਲੱਗ ਜਾਣੀ, ਕਿਹੜਾ ਕੰਮ ਕਰਿਆ ਸੀ ਕਿਤੇ, ਮੈਂ ਲੱਗੇ ਹੀ ਰਹਿਣਾ ਯਾਰ।
ਹਾਂ। ਹਾਂ। ਅੱਛਾ ਜੀ।
ਤੂੰ ਐਂ ਯਕੀਨ ਮੰਨ ਵੀ SHO ਮੇਰਾ ਇੰਨਾ ਕਰਨ ਲੱਗ ਗਿਆ ਸਾਡੇ ਥਾਣੇ ਦਾ।
ਹੂੰ।
SHO ਆ ਗਿਆ ਮੈਨੂੰ ਮਿਲਣ, ਮੈਨੂੰ ਨਹੀਂ ਪਤਾ ਕੌਣ ਆ ਥਾਣੇ ਵਾਲੇ, ਮੈਂ ਭਾਂਡੇ ਧੋਣ ਲੱਗਿਆ ਪਿਆ।
ਹੂੰ। ਹੂੰ।
ਤੇ ਉਹ ਡਰਾਈਵਰ ਕਹਿੰਦਾ, ਏ ਸਰਦਾਰ ਜੀ ਪਤਾ ਨਹੀਂ ਆਪਕੋ, ਕਹਿੰਦਾ CI ਸਾਹਿਬ ਆਏ ਹੈ।
ਹੂੰ।
ਉਹ ਕਹਿੰਦਾ ਓਏ बोल कैसे रहा, कहता वो दिख नहीं रहा काम कर रहे हैं अपना, कहता खुद ही करते हो बर्तनों का?
ਹੂੰ। ਹੂੰ। ਹੂੰ।
मैं कहा हाँ जी मैं खुद ही धोता हूँ।
ਹਾਂ।
कहता यार बहुत बढ़िया यार।
ਹਾਂ।
SHO ਨੇ ਪਾਣੀ ਪਾਉਣ ਲੱਗ ਗਿਆ, ਲੈ ਮੈਂ ਪਾਣੀ ਡਾਲੂੰ। ਕਹਿੰਦਾ, ਮੈਂ ਕਿਹਾ ਨਾ ਸਰ, ਮੈਂ ਕਿਹਾ ਉਹਨੂੰ, ਮੈਂ ਕਿਹਾ ਯਾਰ ਚੇਅਰ ਜਾਂ ਮੰਜਾ ਲੈ ਕੇ ਆਓ ਚੱਕ ਕੇ ਸਾਹਿਬ ਵਾਸਤੇ।
ਹਾਂ।
ਕਹਿੰਦਾ ਨਾ ਨਾ ਇਧਰ ਹੀ ਬੈਠਤਾ ਹੂੰ ਯਾਰ, ਮੇਰੇ ਕੋ ਬੰਦਾ ਹੀ बढ़िया ਲੱਗਿਆ ਤੂੰ।
ਹਾਂ। ਹਾਂ। ਅੱਛਾ ਜੀ।
ਕਹਿੰਦਾ ਯਾਰ ਉਹਨੇ ਫਿਰ ਉੱਥੇ ਕੋਈ ਪ੍ਰੋਗਰਾਮ ਸੀਗਾ, ਜਿਵੇਂ ਬੂਟੇ ਲਾਉਂਦੇ ਆਏ ਥਾਣੇ 'ਚ ਸੱਦ ਕੇ ਸਨਮਾਨਿਤ ਕਰਦੇ ਆ, ਉਹਨੇ ਮੈਨੂੰ ਸੱਦਿਆ ਗੈਸਟ ਤੌਰ ਤੇ।
ਅੱਛਾ ਜੀ। ਹਾਂ।
ਕਹਿੰਦਾ ਉਹ ਬੰਦਾ ਸੱਦਣਾ ਮੈਂ, ਮੇਰੇ ਪੱਗ ਪਹਿਨਾਈ, ਮੇਰੇ ਅੱਜ ਵੀ ਯਾਦ ਹੈ।
ਅੱਛਾ। ਹਾਂ।
ਉਹ ਕਹਿੰਦਾ ਸਰਦਾਰ ਜੀ ਵੀ ਦੇਖੋ ਤੁਹਾਡੀ ਪਗੜੀ ਅਸੀਂ ਲਾਹ ਨਹੀਂ ਸਕਦੇ, ਤੁਸੀਂ ਆਪਦੇ ਹੱਥ ਨਾਲ ਪਗੜੀ ਲਾਹ ਕੇ ਤੇ ਅਸੀਂ ਪਗੜੀ ਪਹਿਨਾਉਣੀ ਤੁਹਾਨੂੰ।
ਅੱਛਾ ਜੀ। ਹਾਂ। ਹਾਂ।
ਮਤਲਬ ਉਹਨੇ ਉਹਨਾਂ ਲੋਕਾਂ ਨੂੰ ਦੱਸਿਆ ਕਿ ਇਹ ਬੰਦਾ ਪੰਜਾਬ ਤੋਂ ਆ ਕੇ ਇੱਥੇ ਇੰਨਾ ਵੱਡਾ ਕੰਮ ਹੋ ਗਿਆ ਇਹਦਾ, ਇਹਦੀ 20-25 ਹਜ਼ਾਰ ਦੀ ਸੇਲ ਹੈ ਇੱਕ ਦਿਨ ਦੀ, ਫੇਰ ਵੀ ਬਰਤਨ ਧੋ ਰਿਹਾ ਹੈ, ਆਪਣੇ ਕੰਮ ਨੂੰ ਕੰਮ ਸਮਝ ਰਿਹਾ ਬੰਦਾ ਯਾਰ।
ਠੀਕ ਹੈ। ਹਾਂ। ਸਹੀ। ਠੀਕ। ਹਾਂ। ਸਹੀ।
ਮੈਂ ਇਹ ਤੋਂ ਖੁਸ਼ ਹਾਂ।
ਉਹਦਾ ਨਾਂ ਸੀ ਘੇਵਰ ਸਿੰਘ, ਅੱਜ DSP ਆ ਉਹ ਜੋਧਪੁਰ।
ਹਾਂ। ਅੱਛਾ ਜੀ।
ਹੁਣ ਵੀ ਜਾਂਦੇ ਆ ਤੇ ਮਾੜਾ ਜਿਹਾ ਮੈਂ ਕੀ ਗਿਆ ਸੀਗਾ ਗੁਜਰਾਤ, ਜਾਂਦੇ ਨੇ ਮੈਂ ਫੋਨ ਲਾ ਲਿਆ।
ਅੱਛਾ।
ਕਹਿੰਦਾ ਕੌਣ? ਮੈਂ ਕਿਹਾ ਜੀ ਤਾਰੀ ਬਾਬਾ।
ਹਾਂ
अरे यार कहाँ गुम हो गया तू?
ਹਾਂ
मैं कहा जी मैं पंजाब चला गया, मैं अभी सेवा करता हूँ गुजरात में, नशा छुड़वाता हूँ लोगों का।
ਹਾਂ ਹਾਂ।
कहना यार एक बार तो दर्शन दे जा यार, ਮਿਲ ਕੇ तो जा यार।
ਅੱਛਾ ਜੀ। ਹਾਂ
ਠੀਕ ਹੈ, ਕਿਉਂਕਿ ਉਹਨੂੰ ਵੀ ਪਤਾ ਲੱਗ ਗਿਆ।
ਹਾਂ।
ਫਿਰ ਉਹੀ ਬੰਦੇ ਜਿਹੜੇ ਮੈਨੂੰ ਛੱਡ ਕੇ ਆਏ ਸੀ, ਮੇਰੇ ਨਾਲ ਮਿੰਨਤਾਂ ਕਰਦੇ ਸੀ, ਬਾਈ ਯਾਰ ਸਾਨੂੰ ਰੱਖ ਲੈ ਯਾਰ।
ਅੱਛਾ ਜੀ।
ਮੈਂ ਕਿਹਾ ਯਾਰ ਹੁਣ ਤਾਂ ਮੇਲਾ ਵਿਚੜ ਗਿਆ ਬਾਈ।
ਹਾਂ ਹਾਂ, ਸਹੀ ਗੱਲ।
ਤੁਹਾਨੂੰ ਐਂ ਲੱਗਦਾ ਸੀਗਾ ਵੀ ਇਹ ਸਦਾ ਹੀ ਬਰਤਨ ਧੋਣੇ ਆ।
ਹਾਂ, ਜਦੋਂ ਸੰਘਰਸ਼ ਵਾਲਾ ਟਾਈਮ ਸੀ ਉਦੋਂ ਭੱਜ ਗਏ।
ਜਦੋਂ ਆਪਾਂ ਸੰਘਰਸ਼ ਲੜਾਂਗੇ ਨਾ, ਫਿਰ ਇੱਕ ਨਾ ਇੱਕ ਦਿਨ ਕੁਰਸੀ ਮਿਲਦੀ ਆ।
ਬਿਲਕੁਲ ਜੀ, ਬਿਲਕੁਲ।
ਕੁਰਸੀ ਸਿੱਧਾ ਜਿਹੜਾ ਬੰਦਾ ਜਾ ਕੇ ਕੁਰਸੀ ਤੇ ਬਹਿੰਦਾ, ਉਹ ਕੁਰਸੀ ਕਾਮਯਾਬ ਨਹੀਂ।
ਭਾਲਦਾ ਹਾਂ ਕੁਰਸੀ ਦਾ।
ਬੈਠ ਤਾਂ ਜਾਓਗੇ, ਉਹ ਤੋਂ ਠਾ ਬਹੁਤ ਛੇਤੀ ਦੇਊ ਅਗਲਾ, ਪਰ ਜਿਹੜਾ ਤੁਸੀਂ ਥੱਲਿਓਂ ਬਰਤਨ ਧੋ ਧੋ ਆਪਦਾ ਸੰਘਰਸ਼ ਲੜ ਲੜ ਜਾਓਗੇ ਨਾ ਕੁਰਸੀ ਤੱਕ, ਉਹ ਕੁਰਸੀ ਪੱਕੀ ਤੁਹਾਡੀ ਹੋਊਗੀ।
ਸਹੀ ਗੱਲ। ਹਾਂ ਹਾਂ, ਬਿਲਕੁਲ।
ਤੁਸੀਂ ਆਪਦੀ ਮਰਜ਼ੀ ਨਾਲ ਛੱਡ ਸਕਦੇ ਆ, ਪਰ ਕੁਰਸੀ ਤੁਹਾਡੇ ਕੋਲੋਂ ਕੋਈ ਖੋਹ ਨਹੀਂ ਸਕਦਾ।
ਹਾਂ, ਹੋ ਨਹੀਂ ਸਕਦਾ, ਸਹੀ ਗੱਲ।
ਇਹ ਹਕੀਕਤ ਮੇਰੇ ਨਾਲ ਹੋਈ, ਕਿਉਂਕਿ ਮੇਰੇ ਮਨ ਦਾ ਜਜ਼ਬਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਐਸ਼ ਕਰਾਉਣੀ ਆ ਬਸ, ਹੋਰ ਮੇਰੇ ਮਨ 'ਚ ਕੁਝ ਨਹੀਂ ਸੀ।
ਹਾਂ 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 ਹਾਂ
ਅੱਜ ਵੀ ਬੱਚੇ ਡਰਦੇ ਆ, ਮੈਂ ਬਿਮਾਰ ਹੋ ਗਿਆ, ਆਹ ਹੋ ਗਿਆ। ਨਹੀਂ, ਬੱਚੇ ਮੇਰੇ ਮੈਨੂੰ ਕਹਿ ਦੇਣ ਵੀ ਜਾ ਵੜਾ, ਮੈਨੂੰ ਪਤਾ ਮੈਂ ਨੇਰੀ ਲਿਆ ਦੂੰ ਕੰਮ ਵਾਲੀ।
ਹਾਂ ਹਾਂ।
ਤੇ ਗੱਡੀਆਂ ਵਾਲੇ ਵੀ ਅੱਜ ਵੀ ਯਾਦ ਕਰਦੇ, ਤੇਰੇ ਸਾਹਮਣੇ ਮਿਲਦੇ ਆਪਾਂ ਨੂੰ, ਅੱਜ ਵੀ ਕਹਿੰਦੇ ਬਾਬਾ ਆ, ਬਾਬਾ ਆ।
ਸਹੀ ਗੱਲ ਆ। ਹਾਂ, ਸਹੀ ਗੱਲ। ਹਾਂ
ਤੇ ਨਾਲ ਦੇ ਢਾਬੇ ਵਾਲਿਆਂ ਨੂੰ ਸਭ ਨੂੰ ਬਿਪਤਾ ਪੈ ਜਾਂਦੀ ਜੇ ਮੈਂ ਜਾ ਵੜਿਆ ਵੀ ਆਹ ਆ ਗਿਆ, ਕਿੱਥੋਂ ਆ ਗਿਆ, ਆਪਣੇ ਗੱਡੀ ਨਹੀਂ ਖੜਨੀ।
ਹਾਂ, ਕਦੇ ਉਧਰ ਜਾ ਵੜ। ਹਾਂ
ਕਿਉਂ ਕਿ ਉਹ ਕੰਮ ਵੇਂਹਦੇ ਆ।
ਹਾਂ
ਤੁਸੀਂ ਵੀ ਰੋਟੀ ਖਾਣੀ ਹੈ ਢਾਬੇ ਤੇ, ਇਹ ਦੋ ਚੀਜ਼ਾਂ ਦੇਖੋ।
ਹਾਂ।
ਮੈਂ ਇੱਕ ਬਜ਼ੁਰਗ ਆਪਣੇ ਢਾਬੇ ਤੇ ਖੜਦਾ ਸੀ, ਜਦੋਂ ਵੀ ਉਹਨੇ ਆਉਣਾ, ਜਾਂ ਤਾਂ ਮੈਂ ਭਾਂਡੇ ਧੋਈ ਜਾਂਦਾ ਜਾਂ ਮੈਂ ਮੰਜੇ ਧੋਈ ਜਾਂਦਾ।
ਅੱਛਾ ਜੀ। ਹਾਂ ਹਾਂ।
ਮੇਰੀ ਡਿਊਟੀ ਸੀ ਕਿ 10 ਮੰਜੇ 5 ਮੰਜੇ ਡੇਲੀ ਧੋਣੇ ਆ, 50 52 ਮੰਜੇ ਹੁੰਦੇ ਮੇਰੇ ਹੋਟਲ ਤੇ, ਵੀ ਡੇਲੀ ਧੋਣੇ ਆ, ਮੈਂ ਧੋਣੇ ਹੀ ਧੋਣੇ ਆ ਯਾਰ।
ਅੱਛਾ ਜੀ। ਹੂੰ।
ਤੜਕੇ ਉੱਠ ਕੇ ਮੈਂ ਝਾੜੂ ਮਾਰਨਾ ਨਾ, ਝਾੜੂ ਮਾਰ ਕੇ ਪਾਣੀ ਛਿੜਕ ਕੇ ਸਾਰੇ ਮੈਂ ਜਦੋਂ ਡਰਾਈਵਰ ਉੱਠਦਾ ਸੀ ਐਂ ਬਣਾਉਂਦਾ ਸੀ ਹੋਟਲ ਕਿ ਡਰਾਈਵਰ ਉੱਠ ਕੇ ਆ ਕੇ ਖੁਸ਼ ਹੋ ਜਾਂਦਾ ਵੀ ਕਿੱਥੇ ਆ ਗਿਆ ਯਾਰ, ਜੰਨਤ ਬਣਾਉਂਦਾ ਹੈ।
ਹਾਂ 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 ਹਾਂ
ਠੀਕ ਹੈ, ਤੇ ਮੰਜੇ ਵੀ ਧੋਣੇ ਆ, ਮੰਜਾ ਲਿਬੜਿਆ ਨਹੀਂ ਚਾਹੀਦਾ ਮੈਨੂੰ, ਫੱਟੇ ਵੀ ਧੋਣੇ ਆ, ਫੱਟਾ ਲਿਬੜਿਆ ਨਹੀਂ ਚਾਹੀਦਾ ਮੈਨੂੰ ਡਰਾਈਵਰ ਮੂਹਰੇ।
ਹਾਂ।
ਠੀਕ ਹੈ, ਕੂਲਰ ਲਾ ਕੇ ਪਾਣੀ ਛਿੜਕਣਾ ਆਲੇ ਦੁਆਲੇ ਡਰਾਈਵਰਾਂ ਦੇ, ਗਰਮੀ 'ਚ ਵੀ ਆਰਾਮ ਨਾਲ ਸੌਵੋ ਤੁਸੀਂ। ਉਹ ਜਦੋਂ ਬੰਦਾ ਆਇਆ ਯਾਰ, ਮੈਂ ਪੂਰਾ ਖਪਾ ਖੂਨ ਹੋਇਆ ਵਾ, ਮੰਜੇ ਧੋਈ ਜਾਵਾਂ।
ਫੁੱਲ ਸੇਵਾ ਕੀ। ਹਾਂ
ਉਹ ਕਹਿੰਦਾ ਯਾਰ ਮੇਰੇ ਯਾਦ ਆ ਯਾਰ ਉਹਦੀ ਆਵਾਜ਼ ਕੰਨਾਂ 'ਚ, ਕਹਿੰਦਾ ਪੁੱਤ ਸੌਣਾ ਕਦੋਂ ਆ?
ਹਾਂ ਹਾਂ ਹਾਂ
ਮੈਂ ਕਿਹਾ ਬਾਪੂ ਜੀ। ਕਹਿੰਦਾ ਯਾਰ ਮੈਂ ਇੱਕ ਦਿਨ ਰਾਤ ਨੂੰ ਆਇਆ, ਤੂੰ ਪਾਣੀ ਵਾਲੀ ਖੇਲ ਧੋਈ ਜਾਂਦਾ ਸੀ।
ਹਾਂ। ਅੱਛਾ।
ਇੱਕ ਦਿਨ ਮੈਂ ਆਇਆ, ਤੂੰ ਰੰਗ ਕਰੀ ਜਾਂਦਾ ਸੀ ਖੇਲ ਨੂੰ ਯਾਰ।
ਹਾਂ
ਕਹਿੰਦਾ ਇੱਕ ਦਿਨ ਆਇਆ, ਤੂੰ ਭਾਂਡੇ ਧੋਈ ਜਾਂਦਾ ਸੀ ਯਾਰ। ਅੱਜ ਆਇਆ, ਤੂੰ ਮੰਜੇ ਧੋਈ ਜਾਂਦਾ ਯਾਰ।
ਹਾਂ ਹਾਂ
ਕਹਿੰਦਾ ਯਾਰ ਤੂੰ ਕੁਛ ਨਾ ਕੁਛ ਕਰੀ ਜਾਂਦਾ। ਮੈਂ ਕਿਹਾ ਬਾਪੂ ਤੁਹਾਡੀ ਸੇਵਾ 'ਚ ਹਾਜ਼ਰ ਹੈ, ਮੈਂ ਤੁਹਾਡਾ ਨੌਕਰ ਹਾਂ।
ਹਾਂ
ਨੌਕਰ ਦਾ ਕੰਮ ਕਰਨਾ ਫਰਜ਼ ਹੈ, ਤੁਸੀਂ ਮੇਰੇ ਮਾਲਕ ਹੋ। ਜੇ ਤੁਸੀਂ ਮਾਲਕ ਨਾ ਖੁਸ਼ ਹੋਇਆ ਨੌਕਰ ਤੋਂ, ਫਿਰ ਨੌਕਰੀ ਕਰਨ ਦਾ ਫਾਇਦਾ ਕੀ? ਕਹਿੰਦਾ ਹਾਏ ਓਏ, ਕਹਿੰਦਾ ਇੱਡੀ ਨਿਮਰਤਾ ਪੁੱਤ ਯਾਰ ਤੇਰੇ 'ਚ, ਕਹਿੰਦਾ ਤੂੰ ਬਹੁਤ ਕਾਮਯਾਬ ਹੋਵੇਂਗਾ ਪੁੱਤ, ਕਹਿੰਦਾ ਮੇਰਾ ਆਸ਼ੀਰਵਾਦ ਹੈ ਯਾਰ।
ਹਾਂ।
ਉਹ ਬਜ਼ੁਰਗ ਦਾ ਆਸ਼ੀਰਵਾਦ ਵਾਕਈ ਨਿਭਿਆ।
ਅੱਛਾ ਜੀ।
ਅੱਜ ਵੀ ਮੈਂ ਢਾਬੇ ਤੇ ਬਹਿ ਜਾ, ਅੱਜ ਵੀ ਰੋਡ ਤੇ ਬਹਿ ਜਾ, ਟਰੱਕਾਂ ਵਾਲੇ ਆਟੋਮੈਟਿਕ ਖੜਦੇ ਆ ਵੀ ਯਾਰ ਬਾਬਾ ਬੈਠਾ ਖੜੀਏ।
ਹਾਂ। ਹਾਂ।
ਮਾਣ ਵਾਲੀ ਗੱਲ ਉਦੋਂ ਹੁੰਦੀ ਹੈ ਜਦੋਂ ਤੁਹਾਨੂੰ ਕੋਈ ਪਿੱਠ ਪਿੱਛੇ ਯਾਦ ਕਰਦਾ।
ਹਾਂ। ਸਹੀ ਗੱਲ ਹੈ ਜੀ।
ਮੇਰੇ ਕੋਲੇ ਮੁੰਡਾ ਆਉਂਦਾ ਸੀ ਮਿਸਤਰੀ, ਉਹ ਜਾ ਰਿਹਾ ਜਲੰਧਰ ਨੂੰ ਜਗਰਾਉਂ ਤੋਂ, ਸਿੱਧਵਾਂ ਬੇਟ ਕੋਲੇ ਢਾਬੇ ਵਾਲਾ ਡਰਾਈਵਰ
ਹੂੰ। ਅੱਛਾ ਜੀ।
ਉਹ ਦੇਖੀ ਜਾਂਦਾ, ਯਾਨੀ ਉਹਨੂੰ ਨਹੀਂ ਪਤਾ।
ਹੂੰ।
ਗੱਡੀਆਂ ਵਾਲੇ ਨੂੰ ਉਹ ਕਹਿੰਦਾ ਆਇਆ ਜਾਓ ਤੁਸੀਂ ਪਾਣੀ ਖਰਾਬ ਕਰਦੇ। ਪਾਣੀ ਨੂੰ ਉਹ ਕਹਿੰਦਾ ਤੂੰ ਤਾਰੀ ਬਾਬਾ ਤੇਰਾ ਪਾਣੀ ਖਰਾਬ ਕਰਦਾ।
ਹਾਂ।
ਉਹ ਕਹਿੰਦਾ ਕੋਈ ਤਾਰੀ ਬਾਬਾ ਪਾਣੀ ਲਹਿਦਾ ਦਿੰਦਾ? ਕਹਿੰਦਾ ਹਾਂ ਫਿਲਟਰ ਵਾਲਾ ਆ ਜਿਹੜਾ ਤੂੰ ਪੀਣ ਨੂੰ ਦਿੰਦਾ, ਇਹੋ ਜਿਹਾ ਤਾਂ ਨਹਾਉਣ ਵਾਲਾ ਹੁੰਦਾ।
ਹਾਂ ਹਾਂ।
ਇਹ ਨਹਾਉਣ ਵਾਲਾ ਪਾਣੀ ਵਾਕਈ ਪੀਣ ਯੋਗ ਹੁੰਦਾ ਹੀ ਆਪਣਾ, ਬਿਲਕੁਲ ਸਾਫ਼।
ਹੈ। ਸਾਫ਼।
ਤੇ ਜਿਹੜਾ ਪੀਣਾ ਫਿਲਟਰ 100-100 ਕੈਂਪਰ ਲੱਗਦਾ ਸੀ, ਨਾ ਕਿਸੇ ਨੂੰ ਭਰਨ ਨੂੰ ਰੋਕਿਆ, ਸਵੀੜ ਹੀ ਸੀ ਬਸ।
ਹੈ। ਠੀਕ ਹੈ, ਜਿਹੜਾ ਮਰਜ਼ੀ ਲੈ ਜੇ।
ਉਹਨੂੰ ਕਹਿਣਾ ਯਾਰ ਮੈਨੂੰ ਕਹਿੰਦੇ ਬਚਦਾ ਕੀ ਆ ਖਸਮਾ, ਇਹ ਤਾਂ ਦੱਸ ਦੇ।
ਹਾਂ।
20 ਦਾ ਤਾਂ ਅਸੀਂ ਪਾਣੀ ਲੈ ਜਾਂਦੇ ਆ ਤੇ 20 ਦਾ ਤਾਂ ਅਸੀਂ ਪੀ ਵੀ ਜਾਂਦੇ ਹੋਵਾਂਗੇ ਸਾਰੀ ਦਿਹਾੜੀ 'ਚ ਕੈਂਪਰ ਗਰਮੀ 'ਚ ਤੇ ਰੁਪਈਏ ਫੇਰ 50 ਲੈਣਾ ਤੂੰ ਬੰਦੇ ਤੋਂ ਰੋਟੀ ਦੇ।
ਹਾਂ। ਵੀ ਹਾਂ। ਹਾਂ। ਹਾਂ।
ਮੈਂ ਕਿਹਾ ਜੀ ਪਰ ਲੰਗਰ ਬਚਦਾ, ਸਭ ਕੁਝ ਬਚਦਾ।
ਲੰਗਰ, ਹਾਂ। ਹਾਂ।
ਇੱਕ ਵਾਰੀ ਮੈਂ ਨਵਾਂ ਰੋਡ ਬਣਿਆ ਭਾਫ ਤੋਂ ਇੱਧਰ ਨੂੰ ਨਿਕਲਿਆ ਘੜਸਾਣੇ ਨੂੰ, ਉਹ ਤੇ ਬੈਠਾ ਰੋਟੀ ਖਾਈ ਜਾਂਦਾ, ਉਧਰੋਂ ਗੱਡੀਆਂ ਵਾਲੇ ਆ ਕੇ ਰੋਟੀ ਖਾਣ ਲੱਗ ਗਏ, ਗਰਮੀ ਬੜੀ।
ਹਾਂ। ਹਾਂ। ਅੱਛਾ ਜੀ।
ਉਹ ਕਹਿੰਦਾ ਯਾਰ ਆਹ ਰੋਡ ਤੇ ਵੀ ਕਿਤੇ ਤਾਰੀ ਬਾਬਾ ਆ ਜੇ ਨਾ, ਕਹਿੰਦਾ ਮੈਂ ਕੋਲੇ ਬੈਠਾ ਰਾਸਤਾ ਨਹੀਂ, ਮੈਨੂੰ ਕਹਿੰਦਾ ਤੇਰਾ ਨਾਮ ਲੈ ਰਹੇ ਆ।
ਹਾਂ। ਹਾਂ।
ਕਹਿੰਦਾ ਜੇ ਕਿਤੇ ਤਾਰੀ ਬਾਬਾ ਆ ਜੇ ਨਾ ਜਾਨ ਸੌਖੀ ਹੋ ਜੇ, ਭਲਾ 2 ਮਹੀਨੇ ਹੀ ਲਾ ਦੇ ਯਾਰ, ਇਹਨਾਂ ਲੋਕਾਂ ਨੂੰ ਪਤਾ ਲੱਗ ਜੂ ਵੀ ਢਾਬਾ ਕਿਵੇਂ ਕਰਨਾ।
ਅੱਛਾ ਜੀ। ਹਾਂ ਹਾਂ। ਕਿਵੇਂ ਕਰਨਾ ਹੈ, ਠੀਕ ਹੈ।
ਤੇ ਇੱਕ ਨੇ ਵੇਖ ਲਿਆ, ਕਹਿੰਦਾ ਉਹ ਬੈਠਾ, ਉਹ ਰਾ ਬਾਬਾ ਤੈਨੂੰ ਯਾਦ ਕਰਿਆ ਕਹਿੰਦੇ ਯਾਰ, ਕਿਉਂਕਿ ਉਹ ਹੁੰਦੀ ਆ ਨਿਮਰਤਾ, ਜਿਹੜੀ ਨਿਮਰਤਾ ਉਹ ਤੁਹਾਡੇ ਕੰਮ ਆਉਂਦੀ ਹੈ।
ਹਾਂ। ਹਾਂ। ਕੰਮ ਆਊਗੀ।